ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ ਆਪਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਮੈਂ ਸਾਰਾ ਦਿਨ ਸਾਈਕਲ ਤੇ ਅਮਰੂਦ ਵੇਚਦਾ ਤੇ ਰਾਤ ਨੂੰ ਪੜ੍ਹਾਈ ਕਰਦਾ ਸੀ। ਪਾਪਾ ਗੁੱਸਾ ਕਰਦੇ, "ਸਾਰਾ ਦਿਨ ਸਾਈਕਲ ਤੇ ਅਮਰੂਦ ਵੇਚਦਾ ਫਿਰਦਾਂ, ਫਿਰ ਜਿਹੜੇ ਚਾਰ ਪੈਸੇ ਕਮਾ ਕੇ ਲਿਆਉਣਾ, ਉਹ ਕਿਤਾਬਾਂ ਤੇ ਖਰਚ ਕਰ ਦਿੰਨਾ ਏਂ।" ਘਰ ਵਾਲਿਆਂ ਨੂੰ ਦੱਸੇ ਬਿਨਾਂ ਮੈਂ ਪੇਪਰ ਦਿੱਤਾ ਸੀ, ਜਿਹਦੇ ਵਿੱਚ ਮੇਰਾ ਰਿਜ਼ਲਟ ਆਉਣਾ ਬਾਕੀ ਸੀ। ਜਿਸ ਦਿਨ ਰਿਜ਼ਲਟ ਆਉਣਾ ਸੀ, ਉਸ ਦਿਨ ਮੈਂ ਅਮਰੂਦ ਵੇਚ ਕੇ ਜਿਵੇਂ ਹੀ ਘਰ ਪਹੁੰਚਿਆ ਤਾਂ ਵੇਖਿਆ ਕਿ ਘਰ ਦੇ ਸਾਹਮਣੇ ਲੋਕਾਂ ਦੀ ਭੀੜ ਇਕੱਠੀ ਹੋਈ ਸੀ। ਟੀਵੀ ਤੇ ਮੀਡੀਆ ਵਾਲੇ ਇਕੱਠੇ ਹੋ ਗਏ। ਮੈਂ ਸਾਰਿਆਂ ਨੂੰ ਹੈਰਾਨੀ ਨਾਲ ਵੇਖ ਹੀ ਰਿਹਾ ਸੀ ਕਿ ਅਚਾਨਕ ਬਾਪੂ ਜੀ ਅੱਗੇ ਆਏ ਤੇ ਮੇਰੇ ਸਾਹਮਣੇ ਹੱਥ ਜੋੜ ਕੇ ਰੋਣ ਲੱਗ ਗਏ। ਮੈਨੂੰ ਕੁਝ ਸਮਝ ਨਾ ਆਇਆ। ਦੋਸਤੋ, ਕੀ ਸੀ ਪੂਰੀ ਕਹਾਣੀ? ਪੂਰੀ ਕਹਾਣੀ ਦਾ ਸੱਚ ਜਾਣਨ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਮੈਂ ਆਪਣੇ ਘਰ ਦੇ ਵਿੱਚ ਹੁਣੇ-ਹੁਣੇ ਆਇਆ ਸੀ। ਬਾਪੂ ਜੀ ਦੀ ਕੜਕਦੀ ਆਵਾਜ਼ ਮੇਰੇ ਕੰਨਾਂ ਵਿੱਚ ਪਈ, "ਨਲਾਇਕਾ, ਤੈਨੂੰ ਕੱਲ੍ਹ ਵੀ ਕਿਹਾ ਸੀ ਨਾ ਕਿ ਬਿਜਲੀ ਦਾ ਬਿੱਲ ਭਰਨਾ ਹੈ ਤੇ ਤੂੰ ਇਹ ਕਿਤਾਬਾਂ ਖਰੀਦ ਲਿਆਇਆ। ਇਨਸਾਨ ਵਿੱਚ ਥੋੜ੍ਹੀ ਜਿਹੀ ਸ਼ਰਮ ਹੋਣੀ ਚਾਹੀਦੀ ਆ। ਇਹ ਬਜ਼ੁਰਗ ਪਿਓ ਕਦੋਂ ਤੱਕ ਸਾਰਾ ਕੁਝ ਕਰੇਗਾ? ਤੈਨੂੰ ਚਾਹੀਦਾ ਤੂੰ ਆਪਣੇ ਭੈਣ ਭਰਾਵਾਂ ਦੀ ਜ਼ਿੰਮੇਵਾਰੀ ਚੁੱਕੇਂ, ਪਰ ਤੈਨੂੰ ਤਾਂ ਇਹਨਾਂ ਕਿਤਾਬਾਂ ਤੋਂ ਹੀ ਵਿਹਲ ਨਹੀਂ।" ਮੈਂ ਬਾਪੂ ਦੀਆਂ ਗੱਲਾਂ ਨੂੰ ਅਣਸੁਣੀਆਂ ਕਰਕੇ ਚੁੱਪਚਾਪ ਆਪਣੇ ਕਮਰੇ ਵਿੱਚ ਚਲਾ ਗਿਆ। ਮੈਨੂੰ ਪਤਾ ਸੀ ਕਿ ਮੈਂ ਗਲਤ ਕਰ ਰਿਹਾਂ, ਪਰ ਮੈਂ ਮਜਬੂਰ ਸੀ ਕਿਉਂਕਿ ਮੈਨੂੰ ਆਪਣੀ ਪੜ੍ਹਾਈ ਪੂਰੀ ਕਰਨ ਲਈ ਅਜੇ ਸਾਰਿਆਂ ਨੂੰ ਨਜ਼ਰਅੰਦਾਜ਼ ਕਰਨਾ ਪੈਣਾ ਸੀ। ਮੈਂ ਆਪਣੇ ਆਪ ਨੂੰ ਕਮਰੇ ਵਿੱਚ ਬੰਦ ਕਰਕੇ ਅੱਖਾਂ ਬੰਦ ਕਰ ਲਈਆਂ ਤੇ ਬਾਪੂ ਜੀ ਦੀ ਆਵਾਜ਼ ਅਜੇ ਵੀ ਆ ਰਹੀ ਸੀ। ਮੈਨੂੰ ਯਕੀਨ ਹੈ ਬੇਬੇ ਦਾ ਦਿਲ ਵੀ ਬਹੁਤ ਦੁਖੀ ਹੋ ਰਿਹਾ ਹੋਵੇਗਾ। ਅਕਸਰ ਉਹ ਮੈਨੂੰ ਸਮਝਾਉਂਦੀ ਸੀ, "ਬੇਟਾ, ਥੋੜ੍ਹਾ ਬਹੁਤ ਹੀ ਸਹੀ, ਪਰ ਆਪਣੇ ਪਿਓ ਦਾ ਸਹਾਰਾ ਬਣ।" ਪਰ ਮੈਂ ਕੀ ਕਰਦਾ, ਮੈਂ ਤਾਂ ਸਾਰਾ ਦਿਨ ਅਮਰੂਦ ਵੇਚਦਾ ਤੇ ਰਾਤ ਨੂੰ ਪੜ੍ਹਾਈ ਕਰਦਾ। ਇਸ ਦੇ ਇਲਾਵਾ ਮੇਰੇ ਕੋਲ ਹੋਰ ਕੋਈ ਵੀ ਰਾਹ ਨਹੀਂ ਸੀ। ਥੋੜ੍ਹੇ ਬਹੁਤੇ ਜੋ ਪੈਸੇ ਸੀ, ਉਹ ਮੈਂ ਬੜੀ ਮੁਸ਼ਕਲ ਨਾਲ ਬਚਾਉਂਦਾ ਸੀ। ਉਹਨਾਂ ਪੈਸਿਆਂ ਨਾਲ ਮੈਂ ਆਪਣੀ ਪੜ੍ਹਾਈ ਪੂਰੀ ਕਰ ਰਿਹਾ ਸੀ, ਪਰ ਮੇਰੀ ਜ਼ਿੰਦਗੀ ਫਿਰ ਵੀ ਇੰਨੀ ਸੌਖੀ ਨਹੀਂ ਸੀ। ਬਹੁਤ ਦੇਰ ਤੱਕ ਮੈਂ ਦਰਵਾਜ਼ੇ ਦੇ ਕੋਲ ਖੜ੍ਹਾ ਉਹਨਾਂ ਦੀਆਂ ਗੱਲਾਂ ਸੁਣਦਾ ਰਿਹਾ, ਫਿਰ ਮਨ ਮਾਰ ਕੇ ਕਮਰੇ ਵਿੱਚ ਹੀ ਬੈਠ ਗਿਆ। ਮੈਂ ਉਸੇ ਵੇਲੇ ਆਪਣੀਆਂ ਕਿਤਾਬਾਂ ਅਲਮਾਰੀ ਵਿੱਚੋਂ ਕੱਢ ਲਈਆਂ ਤੇ ਜ਼ਮੀਨ 'ਤੇ ਬੈਠ ਕੇ ਨੋਟਸ ਬਣਾਉਣ ਲੱਗਿਆ। ਐਤਵਾਰ ਨੂੰ ਅਸੀਂ ਸਾਰੇ ਦੋਸਤਾਂ ਨੇ ਮਿਲ ਕੇ ਇਕੱਠੇ ਬਹਿ ਕੇ ਪੜ੍ਹਨ ਦੀ ਸਲਾਹ ਬਣਾਈ ਸੀ, ਪਰ ਉਸ ਤੋਂ ਪਹਿਲਾਂ ਸਾਰਿਆਂ ਨੇ ਕੁਝ ਨੋਟਸ ਤਿਆਰ ਕਰਨੇ ਸੀ। ਮੈਨੂੰ ਪਤਾ ਸੀ ਮੇਰੇ ਸਾਰੇ ਦੋਸਤ ਆਰਾਮ ਨਾਲ ਇੰਟਰਨੈੱਟ 'ਤੇ ਨੋਟਸ ਬਣਾ ਰਹੇ ਹੋਣਗੇ, ਪਰ ਮੇਰੇ ਕੋਲ ਇੰਨੇ ਪੈਸੇ ਨਹੀਂ ਸੀ ਕਿ ਮੈਂ ਇੰਟਰਨੈੱਟ 'ਤੇ ਖਰਚਾ ਕਰ ਸਕਦਾ। ਇਸ ਲਈ ਮੈਂ ਥੋੜ੍ਹੇ-ਥੋੜ੍ਹੇ ਪੈਸੇ ਜੋੜ ਕੇ ਪੁਰਾਣੀਆਂ ਕਿਤਾਬਾਂ ਖਰੀਦ ਲਿਆਉਂਦਾ ਸੀ ਤੇ ਉਹਨਾਂ ਦੀ ਮਦਦ ਨਾਲ ਆਪਣੇ ਨੋਟਸ ਤਿਆਰ ਕਰਦਾ ਸੀ।
ਅਚਾਨਕ ਮੇਰੀਆਂ ਅੱਖਾਂ ਵਿੱਚ ਹੰਝੂ ਆ ਗਏ। ਰੱਬ ਜਾਣੇ ਕਿਉਂ ਮੇਰਾ ਦਿਲ ਭਾਰਾ ਜਿਹਾ ਹੋਣ ਲੱਗਿਆ। ਮੈਂ ਆਪਣੀਆਂ ਕਿਤਾਬਾਂ ਇੱਕ ਪਾਸੇ ਰੱਖ ਦਿੱਤੀਆਂ। ਬਾਪੂ ਜੀ ਦੀਆਂ ਗੱਲਾਂ ਪਤਾ ਨਹੀਂ ਕਿਉਂ ਦਿਲ ਨੂੰ ਸਕੂਨ ਨਹੀਂ ਦੇ ਰਹੀਆਂ ਸੀ। ਮੈਂ ਉਸੇ ਵੇਲੇ ਉੱਠ ਕੇ ਖੜ੍ਹਾ ਹੋਇਆ। ਅਲਮਾਰੀ ਦੇ ਉੱਤੇ ਰੱਖਿਆ ਆਪਣਾ ਇੱਕ ਗੋਲਕ ਹੇਠਾਂ ਲਾਹਿਆ ਅਤੇ ਰੱਬ ਦਾ ਨਾਂ ਲੈ ਕੇ ਉਸ ਨੂੰ ਤੋੜ ਦਿੱਤਾ। ਉਹਦੇ ਵਿੱਚ ਤਕਰੀਬਨ 900 ਰੁਪਏ ਨਿਕਲੇ, ਮੇਰੇ ਜਮ੍ਹਾਂ ਕੀਤੇ ਹੋਏ। ਮੇਰੇ ਜਮ੍ਹਾਂ ਕੀਤੇ ਇਹਨਾਂ ਪੈਸਿਆਂ ਨਾਲ ਮੈਂ ਇੱਕ ਸ਼ਰਟ ਖਰੀਦਣਾ ਚਾਹੁੰਦਾ ਸੀ। ਮੈਂ ਬਹੁਤ ਸਮੇਂ ਤੋਂ ਇਹ ਪੈਸੇ ਜੋੜ ਰਿਹਾ ਸੀ। ਹੁਣ ਮੇਰੇ ਪਰਿਵਾਰ ਨੂੰ ਮੇਰੀ ਲੋੜ ਸੀ, ਇਸ ਲਈ ਮੈਂ ਆਪਣਾ ਇਰਾਦਾ ਬਦਲ ਲਿਆ ਤੇ ਮੈਂ ਬਾਪੂ ਜੀ ਦੇ ਕਮਰੇ ਵਿੱਚ ਗਿਆ। ਉਹ ਅਜੇ ਵੀ ਦੁਖੀ ਬੈਠੇ ਸਨ। ਮੈਂ ਉਹਨਾਂ ਕੋਲ ਜਾ ਕੇ ਬੈਠ ਗਿਆ ਤੇ ਉਹਨਾਂ ਵੱਲ ਨੂੰ ਦੇਖਦੇ ਹੋਏ ਕਿਹਾ, "ਮੈਂ ਜਾਣਦਾ ਹਾਂ ਕਿ ਮੈਂ ਤੁਹਾਨੂੰ ਬਹੁਤ ਤੰਗ ਕਰਦਾ ਹਾਂ, ਪਰ ਮੇਰੀ ਮਜਬੂਰੀ ਹੈ। ਮੈਂ ਸਾਰਾ ਦਿਨ ਤੁਹਾਡੀ ਖਾਤਰ ਹੀ ਕੰਮ ਕਰਦਾ ਹਾਂ, ਘਰ ਦਾ ਚੁੱਲ੍ਹਾ-ਚੌਂਕਾ ਚਲਾਉਂਦਾ ਹਾਂ। ਥੋੜ੍ਹਾ ਬਹੁਤ ਮੇਰਾ ਵੀ ਤਾਂ ਹੱਕ ਬਣਦਾ ਹੈ।" ਹੁਣ ਮੈਂ ਕੁਝ ਹੋਰ ਹੀ ਕਹਿ ਰਿਹਾ ਸੀ, ਉਹ ਬੋਲ ਪਏ। ਕਹਿੰਦੇ, "ਇਸ ਮਨਹੂਸ ਸ਼ਕਲ ਨੂੰ ਲੈ ਕੇ ਇੱਥੋਂ ਦਫ਼ਾ ਹੋ ਜਾ। ਤੇਰੇ ਲਈ ਮਾਂ-ਪਿਓ, ਭੈਣ-ਭਰਾ ਕੋਈ ਮਾਇਨੇ ਨਹੀਂ ਰੱਖਦੇ। ਤੂੰ ਕੋਈ ਅਹਿਸਾਨ ਨਹੀਂ ਕਰ ਰਿਹਾ। ਇਸ ਘਰ ਦਾ ਚੁੱਲ੍ਹਾ-ਚੌਂਕਾ ਚਲਾ ਕੇ ਮੈਂ ਵੀ ਤੈਨੂੰ ਖੁਦ ਭੁੱਖਾ ਰਹਿ ਕੇ ਪਾਲਿਆ, ਹੁਣ ਤੱਕ ਪਾਲ ਵੀ ਰਿਹਾ ਹਾਂ। ਅਮਰੂਦ ਵੇਚ ਕੇ ਤੂੰ ਜੋ ਕਮਾ ਲੈਂਦਾ ਹੈਂ, ਤੂੰ ਤਾਂ ਇਸ ਤਰ੍ਹਾਂ ਦੀਆਂ ਗੱਲਾਂ ਕਰਦਾ ਹੈਂ।" ਮੈਂ ਡੂੰਘਾ ਸਾਹ ਲਿਆ, ਉਸ ਨੂੰ ਹਵਾ ਦੇ ਵਿੱਚ ਉਡਾ ਦਿੱਤਾ, ਕਿਉਂਕਿ ਮੈਂ ਉਹਨਾਂ ਨਾਲ ਬਦਤਮੀਜ਼ੀ ਨਹੀਂ ਕਰਨਾ ਚਾਹੁੰਦਾ ਸੀ। ਨਾ ਹੀ ਮੇਰੇ ਵਿੱਚ ਇੰਨੀ ਹਿੰਮਤ ਸੀ ਤੇ ਨਾ ਹੀ ਸਾਹਸ। ਮੈਂ ਆਪਣੀ ਮੁੱਠੀ ਵਿੱਚ ਫੜੇ ਹੋਏ ਪੈਸੇ ਆਪਣੇ ਬਾਪੂ ਦੇ ਸਿਰਹਾਣੇ 'ਤੇ ਰੱਖ ਦਿੱਤੇ, ਉਹਨਾਂ ਨੂੰ ਦੇਖਦੇ ਹੋਏ, "ਇਹ ਕੁਝ ਪੈਸੇ ਮੈਂ ਆਪਣੀ ਸ਼ਰਟ ਲਈ ਇਕੱਠੇ ਕੀਤੇ ਸੀ। ਤੁਸੀਂ ਫਿਲਹਾਲ ਇਸ ਨਾਲ ਬਿਜਲੀ ਦਾ ਬਿੱਲ ਭਰ ਲਿਓ। ਇਹ ਜ਼ਿਆਦਾ ਜ਼ਰੂਰੀ ਹੈ।" ਮੈਂ ਇੰਨਾ ਕਿਹਾ ਤੇ ਉੱਥੋਂ ਸਿੱਧਾ ਆਪਣੇ ਕਮਰੇ ਵਿੱਚ ਚਲਾ ਗਿਆ। ਮੇਰੇ ਪਿੱਛੇ ਬਾਪੂ ਦੀ ਆਵਾਜ਼ ਆ ਰਹੀ ਸੀ। ਉਹ ਅਜੇ ਵੀ ਮੈਨੂੰ ਕੋਸ ਰਹੇ ਸੀ ਤੇ ਕਹਿ ਰਹੇ ਸੀ, "ਹੁਣ ਤੂੰ ਸਾਡੇ 'ਤੇ ਅਹਿਸਾਨ ਜਤਾ ਰਿਹਾਂ? ਆਪਣੀ ਸ਼ਰਟ ਦੇ ਪੈਸੇ ਸਾਨੂੰ ਦੇ ਰਿਹਾਂ? ਨਹੀਂ ਚਾਹੀਦੇ ਸਾਨੂੰ ਤੇਰੇ ਇਹ ਪੈਸੇ, ਵਾਪਸ ਲੈ ਜਾ ਇਹਨਾਂ ਨੂੰ।" ਪਰ ਉਦੋਂ ਤੱਕ ਮੈਂ ਆਪਣੇ ਕਮਰੇ ਦਾ ਦਰਵਾਜ਼ਾ ਬੰਦ ਕਰ ਲਿਆ ਸੀ। ਵੱਡਾ ਹੋਣਾ ਵੀ ਕਿਸੇ ਇਨਸਾਨ ਲਈ ਬਹੁਤ ਔਖਾ ਹੁੰਦਾ। ਕਈ ਵਾਰੀ ਘਰ ਦੇ ਵੱਡੇ ਬੱਚੇ ਦਾ ਦਰਦ ਨਹੀਂ ਸਮਝਦੇ, ਉਹ ਕਿੰਨੇ ਦੁੱਖ-ਤਕਲੀਫ਼ਾਂ ਵਿੱਚੋਂ ਗੁਜ਼ਰ ਰਿਹਾ, ਉਹ ਕੀ ਕੁਝ ਸਹਿ ਰਿਹਾ। ਬਹੁਤ ਦੇਰ ਤੱਕ ਮੈਂ ਜ਼ਮੀਨ 'ਤੇ ਬੈਠਾ ਇਸ ਬਾਰੇ ਸੋਚਦਾ ਰਿਹਾ। ਫਿਰ ਮੈਂ ਸਿਰ ਫੜ ਕੇ ਆਪਣੀਆਂ ਕਿਤਾਬਾਂ ਫੜ ਲਈਆਂ। ਜਿੰਨਾ ਵੀ ਮੈਂ ਆਪਣੇ ਪਰਿਵਾਰ ਲਈ ਕਰ ਸਕਦਾ, ਉਸ ਟਾਈਮ ਥੋੜ੍ਹਾ ਹੀ ਸੀ। ਮੈਨੂੰ ਅਜੇ ਵੀ ਹੋਰ ਮਿਹਨਤ ਕਰਨੀ ਪੈਣੀ ਸੀ ਤਾਂ ਕਿ ਮੈਂ ਆਪਣੇ ਪਰਿਵਾਰ ਨੂੰ ਉਹ ਸਾਰੀਆਂ ਸਹੂਲਤਾਂ ਦੇ ਸਕਾਂ ਜਿਨ੍ਹਾਂ ਦੇ ਉਹ ਹੱਕਦਾਰ ਨੇ। ਬਹੁਤ ਦੇਰ ਤੱਕ ਮੈਂ ਨੋਟਸ ਬਣਾਉਣ ਦੀ ਕੋਸ਼ਿਸ਼ ਕੀਤੀ, ਪਰ ਅੱਜ ਦਿਮਾਗ ਬਿਲਕੁਲ ਵੀ ਕੰਮ ਨਹੀਂ ਸੀ ਕਰ ਰਿਹਾ।
ਦੁੱਖ ਇੰਨਾ ਸੀ ਕਿ ਮੈਂ ਉਸਨੂੰ ਸ਼ਬਦਾਂ ਵਿੱਚ ਬਿਆਨ ਨਹੀਂ ਕਰ ਸਕਦਾ ਸੀ। ਮੈਂ ਆਪਣੀਆਂ ਸਾਰੀਆਂ ਕਿਤਾਬਾਂ ਬੰਦ ਕਰਕੇ ਵਾਪਸ ਰੱਖ ਦਿੱਤੀਆਂ ਤੇ ਬੈੱਡ 'ਤੇ ਲੰਮਾ ਪੈ ਗਿਆ। ਅੱਖਾਂ ਵਿੱਚੋਂ ਪਤਾ ਨਹੀਂ ਕਿਉਂ ਹੰਝੂ ਵਹਿਣ ਲੱਗੇ। ਗਰੀਬੀ ਇਨਸਾਨ ਨੂੰ ਅੰਦਰ ਤੱਕ ਤੋੜ ਦਿੰਦੀ ਹੈ। ਅੱਜ ਗਰੀਬੀ ਮੇਰੇ ਸੀਨੇ ਵਿੱਚ ਕਿਸੇ ਖੰਜਰ ਦੇ ਵਾਂਗ ਖੁੱਭ ਰਹੀ ਸੀ। ਪੂਰੀ ਰਾਤ ਰੋਂਦੇ ਹੋਏ ਲੰਘ ਗਈ। ਮੈਂ ਆਪਣੀ ਤਕਲੀਫ਼ ਕਿਸੇ ਨੂੰ ਦੱਸ ਨਹੀਂ ਸੀ ਸਕਦਾ, ਨਾ ਕਿਸੇ ਦੇ ਸਾਹਮਣੇ ਰੋਂਦਾ ਸੀ, ਪਰ ਇਹ ਇਕੱਲਾਪਣ ਮੈਨੂੰ ਖਾਂਦਾ ਸੀ। ਲਗਭਗ ਸਵੇਰੇ 4 ਵਜੇ ਮੈਂ ਆਪਣੇ ਅੰਦਰ ਉੱਠਦੀ ਅੱਗ ਨੂੰ ਸ਼ਾਂਤ ਕੀਤਾ। ਬਾਥਰੂਮ ਵਿੱਚ ਜਾ ਕੇ ਮੈਂ ਨਹਾ ਕੇ ਤਿਆਰ ਹੋਇਆ। ਥੋੜ੍ਹੀ ਦੇਰ ਬਾਅਦ ਸਵੇਰੇ ਬਾਬਾ ਜੀ ਦੇ ਪਾਠ ਦੀ ਆਵਾਜ਼ ਆਉਣ ਲੱਗੀ ਤੇ ਮੈਂ ਵੀ ਰੱਬ ਦੇ ਅੱਗੇ ਹੱਥ ਜੋੜ ਕੇ ਅਰਦਾਸ ਕਰਨ ਲੱਗਿਆ। ਮੈਂ ਆਪਣੇ ਦੋਨੋਂ ਹੱਥ ਜੋੜੇ, ਰੱਬ ਦਾ ਨਾਂ ਲਿਆ। ਮੈਂ ਰੱਬ ਨੂੰ ਕਹਿਣ ਲੱਗਾ, ਹੇ ਵਾਹਿਗੁਰੂ, ਦੋ ਜਹਾਨਾਂ ਦੇ ਮਾਲਕਾ, ਮੇਰੇ ਪਿਆਰੇ ਪਰਮਾਤਮਾ, ਮੇਰੇ ਕੋਲ ਕੁਝ ਨਹੀਂ ਆ। ਤੂੰ ਹੀ ਪਾਲਣਹਾਰ ਹੈਂ, ਤੂੰ ਸਭ ਜਾਣਦਾ ਏਂ। ਮੇਰਾ ਦਿਲ ਕਿਹੋ ਜਿਹਾ ਹੈ ਤੇ ਮੈਂ ਆਪਣੇ ਪਰਿਵਾਰ ਲਈ ਕਿੰਨਾ ਫਿਕਰਮੰਦ ਹਾਂ। ਹੇ ਪਰਮਾਤਮਾ, ਉਹਨਾਂ ਸਾਰੇ ਦਿਲਾਂ ਵਿੱਚ ਮੇਰੇ ਲਈ ਦਇਆ ਭਰ ਦੇ, ਮੇਰੀ ਜ਼ਿੰਦਗੀ ਨੂੰ ਖੁਸ਼ਹਾਲ ਬਣਾ ਦੇ, ਮੇਰੀ ਰੋਜ਼ੀ ਰੋਟੀ ਵਿੱਚ ਬਰਕਤ ਭਰ ਦੇ, ਮੈਨੂੰ ਇਸ ਔਖੇ ਟਾਈਮ ਵਿੱਚ ਸਹਾਰਾ ਦੇ। ਪਰਮਾਤਮਾ, ਮੈਂ ਸਫਲ ਹੋਣਾ ਚਾਹੁੰਦਾ ਹਾਂ, ਮੈਂ ਆਪਣੇ ਪੇਪਰਾਂ ਵਿੱਚੋਂ ਪਾਸ ਹੋਣਾ ਚਾਹੁੰਦਾ ਹਾਂ। ਬਸ ਤੂੰ ਕਿਰਪਾ ਕਰ, ਮੈਂ ਸਿਰਫ਼ ਤੇਰੀ ਕਿਰਪਾ ਦਾ ਮੁਹਤਾਜ ਹਾਂ। ਮੈਂ ਬਹੁਤ ਦੇਰ ਤੱਕ ਹੇਠਾਂ ਬੈਠਾ ਰਿਹਾ, ਆਪਣੇ ਰੱਬ ਅੱਗੇ ਅਰਦਾਸਾਂ ਕਰਦਾ ਰਿਹਾ। ਕਈ ਵਾਰ ਮੇਰੇ ਮਨ ਵਿੱਚ ਇਹ ਸਵਾਲ ਉੱਠਿਆ ਕਿ ਪਰਮਾਤਮਾ ਮੇਰੇ ਨਾਲ ਇਸ ਤਰ੍ਹਾਂ ਕਿਉਂ ਕਰਦਾ ਹੈ? ਮੈਂ ਹਰ ਕਿਸੇ ਲਈ ਕੁਝ ਨਾ ਕੁਝ ਕਰਨ ਦੀ ਕੋਸ਼ਿਸ਼ ਕਰਦਾਂ, ਪਰ ਬਦਲੇ ਵਿੱਚ ਮੈਨੂੰ ਉਹ ਪਿਆਰ ਕਿਉਂ ਨਹੀਂ ਮਿਲਦਾ? ਪਰ ਸ਼ਾਇਦ ਮੈਂ ਆਪਣੇ ਮੂੰਹ ਵਿੱਚੋਂ ਇਹ ਸ਼ਬਦ ਕਦੇ ਨਹੀਂ ਕੱਢੇ ਸੀ। ਗੱਲ ਮੇਰੇ ਬੁੱਲ੍ਹਾਂ 'ਤੇ ਹੀ ਸੀ। ਮੈਂ ਆਪਣੇ ਰੱਬ ਦਾ ਧੰਨਵਾਦ ਕੀਤਾ ਕਿ ਤੂੰ ਬਹੁਤ ਕੁਝ ਦਿੱਤਾ ਮੈਨੂੰ। ਮੈਂ ਆਪਣਾ ਸਮਾਂ ਪਰਮਾਤਮਾ ਅੱਗੇ ਅਰਦਾਸ ਕਰਦਾ ਰਿਹਾ। ਬਾਅਦ ਵਿੱਚ ਮੈਂ ਰੱਬ ਦਾ ਨਾਂ ਲੈ ਕੇ ਇੱਕ ਵਾਰ ਫੇਰ ਆਪਣੀਆਂ ਕਿਤਾਬਾਂ ਕੱਢੀਆਂ, ਕਿਉਂਕਿ ਮੈਂ ਆਪਣਾ ਸਮਾਂ ਵਿਅਰਥ ਨਹੀਂ ਗਵਾਉਣਾ ਚਾਹੁੰਦਾ ਸੀ। ਲਗਭਗ ਸਵੇਰ ਦੇ 10 ਵਜੇ ਤੱਕ ਮੈਂ ਪੜ੍ਹਾਈ ਕੀਤੀ। ਫਿਰ ਬਾਹਰ ਆ ਕੇ ਮੈਂ ਆਪਣਾ ਸਾਈਕਲ ਸਾਫ਼ ਕਰਨ ਲੱਗਿਆ, ਕਿਉਂਕਿ ਥੋੜ੍ਹੀ ਦੇਰ ਬਾਅਦ ਮੈਂ ਅਮਰੂਦ ਵੇਚਣ ਜਾਣਾ ਸੀ। ਮੈਂ ਅਜੇ ਸਾਈਕਲ ਸਾਫ਼ ਕਰ ਹੀ ਰਿਹਾ ਸੀ ਕਿ ਓਨੇ ਚਿਰ ਨੂੰ ਬਾਪੂ ਨੇ ਉਹ ਪੈਸੇ ਜੋ ਰਾਤ ਮੈਂ ਉਹਨਾਂ ਨੂੰ ਦਿੱਤੇ ਸੀ, ਮੇਰੇ ਮੂੰਹ 'ਤੇ ਮਾਰ ਦਿੱਤੇ। ਮੈਂ ਘਬਰਾ ਕੇ ਉਹਨਾਂ ਵੱਲ ਵੇਖਣ ਲੱਗਾ। ਉਹ ਮੈਨੂੰ ਵੇਖਦੇ ਕਹਿੰਦੇ, ਰਾਤ ਮੈਂ ਤੈਨੂੰ ਕਿਹਾ ਸੀ ਨਾ ਕਿ ਇਹ ਪੈਸੇ ਮੈਨੂੰ ਨਹੀਂ ਚਾਹੀਦੇ, ਫਿਰ ਕਿਉਂ ਤੂੰ ਸਿਰਹਾਣੇ ਰੱਖ ਕੇ ਚਲਾ ਗਿਆ? ਮੈਨੂੰ ਤੇਰਾ ਕੋਈ ਵੀ ਅਹਿਸਾਨ ਨਹੀਂ ਚਾਹੀਦਾ। ਤੂੰ ਮੈਨੂੰ ਕਿਤੋਂ ਦਾ ਨਹੀਂ ਛੱਡਿਆ। ਜਿੰਨੀ ਬੇਇੱਜ਼ਤੀ ਕਰਵਾਉਣੀ ਸੀ ਤੂੰ ਕਰਵਾ ਚੁੱਕਿਆ ਹੈਂ। ਹੁਣ ਪੈਸੇ ਰੱਖ ਤੇ ਆਪਣਾ ਗੁਜ਼ਾਰਾ ਖੁਦ ਕਰ। ਮੇਰਾ ਤੇਰੇ ਨਾਲ ਹੁਣ ਕੋਈ ਵੀ ਰਿਸ਼ਤਾ ਨਹੀਂ ਆ। ਮੈਂ ਆਪਣੇ ਛੋਟੇ ਬੱਚਿਆਂ ਦਾ ਆਪੇ ਪੇਟ ਭਰ ਲਵਾਂਗਾ। ਬਾਪੂ ਦੀ ਗੱਲ ਸੁਣ ਕੇ ਮੈਂ ਉਸੇ ਵੇਲੇ ਕਿਹਾ, ਕੀ ਹੋ ਗਿਆ ਤੁਹਾਨੂੰ ਬਾਪੂ ਜੀ? ਮੈਂ ਤਾਂ ਕੁਝ ਨਹੀਂ ਕਿਹਾ, ਬਸ ਇੱਕ ਗੱਲ ਕਹੀ ਜੋ ਤੁਸੀਂ ਬਿਨਾਂ ਵਜ੍ਹਾ ਗੁੱਸਾ ਕਰ ਗਏ।
ਮੈਂ ਕੁਝ ਹੋਰ ਕਹਿੰਦਾ, ਇਸ ਤੋਂ ਪਹਿਲਾਂ ਉਹਨਾਂ ਨੇ ਇੱਕ ਜ਼ੋਰ ਨਾਲ ਲੱਤ ਮੇਰੇ ਸਾਈਕਲ 'ਤੇ ਮਾਰੀ। ਕਹਿੰਦੇ, "ਕਿਹਾ ਨਾ ਚੁੱਪ ਰਹਿ, ਨਹੀਂ ਤਾਂ ਚਮੜੀ ਉਧੇੜ ਕੇ ਰੱਖ ਦਿਆਂਗਾ।" ਉਸ ਦੀਆਂ ਗੱਲਾਂ ਸੁਣ ਕੇ ਮੈਂ ਚੁੱਪ ਹੋ ਗਿਆ। ਫਿਰ ਮੇਰੀ ਕਮਰ ਵਿੱਚ ਬਹੁਤ ਦਰਦ ਹੋ ਰਿਹਾ ਸੀ, ਪਰ ਫਿਰ ਵੀ ਮੈਂ ਕੁਝ ਨਾ ਕਿਹਾ। ਮੈਂ ਚੁੱਪ-ਚਾਪ ਪੈਸੇ ਚੁੱਕ ਕੇ ਜੇਬ ਵਿੱਚ ਪਾ ਲਏ ਤੇ ਸਾਈਕਲ ਸਾਫ਼ ਕਰਕੇ ਘਰੋਂ ਚਲਿਆ ਗਿਆ। ਮੈਂ ਬਿਨਾਂ ਵਜ੍ਹਾ ਝਗੜਾ ਨਹੀਂ ਕਰਨਾ ਚਾਹੁੰਦਾ ਸੀ। ਮੈਂ ਬਹੁਤ ਜ਼ਿਆਦਾ ਤਕਲੀਫ਼ ਵਿੱਚ ਸੀ, ਪਰ ਮੈਂ ਹੁਣ ਆਪਣੇ ਆਪ ਨੂੰ ਠੀਕ ਕਰ ਲਿਆ ਸੀ। ਗਰਮੀ ਦੀ ਦੁਪਹਿਰ ਵਿੱਚ ਮੇਰਾ ਸਰੀਰ ਝੁਲਸ ਰਿਹਾ ਸੀ, ਪਰ ਮੈਂ ਆਪਣੀਆਂ ਉਹਨਾਂ ਤਕਲੀਫ਼ਾਂ ਨੂੰ ਭੁੱਲ ਕੇ ਇੱਧਰ-ਉੱਧਰ ਘੁੰਮ ਕੇ ਅਮਰੂਦ ਵੇਚ ਰਿਹਾ ਸੀ। ਅੱਜ ਪਤਾ ਨਹੀਂ ਕਿਉਂ, ਪਰਮਾਤਮਾ ਦੀ ਕਿਰਪਾ ਸੀ ਜਾਂ ਮੇਰੀ ਕਿਸਮਤ, ਸਾਰੇ ਅਮਰੂਦ ਵਿਕ ਗਏ ਤੇ ਆਮਦਨੀ ਵੀ ਬਹੁਤ ਵਧੀਆ ਹੋਈ। ਪਰ ਮੈਂ ਘਰੇ ਨਹੀਂ ਗਿਆ, ਕਿਉਂਕਿ ਜਾਣਦਾ ਸੀ ਕਿ ਇਹ ਸਮਾਂ ਬਾਪੂ ਜੀ ਦੇ ਘਰ ਆਉਣ ਦਾ ਹੈ। ਇਸ ਟਾਈਮ ਉਹਨਾਂ ਦਾ ਗੁੱਸਾ ਹਮੇਸ਼ਾ ਸਿਰ 'ਤੇ ਸਵਾਰ ਹੁੰਦਾ ਹੈ। ਮੈਂ ਇੱਕ ਪਾਸੇ ਛਾਂ ਹੇਠ ਬੈਠ ਗਿਆ ਤੇ ਆਪਣੀਆਂ ਕਿਤਾਬਾਂ ਕੱਢ ਕੇ ਪੜ੍ਹਨ ਲੱਗਾ। ਮੇਰੀਆਂ ਅੱਖਾਂ ਦੇ ਵਿੱਚ ਵਾਰ-ਵਾਰ ਹੰਝੂ ਆ ਰਹੇ ਸੀ। ਬਾਪੂ ਦਾ ਉਹ ਵਿਹਾਰ ਵਾਰ-ਵਾਰ ਮੇਰੀਆਂ ਅੱਖਾਂ ਦੇ ਸਾਹਮਣੇ ਆ ਰਿਹਾ ਸੀ, ਪਰ ਮੈਂ ਉਸ ਨੂੰ ਭੁੱਲ ਕੇ ਪੜ੍ਹਨ ਲੱਗ ਜਾਂਦਾ। ਇਨਸਾਨ ਜ਼ਿੰਦਗੀ ਵਿੱਚ ਕਿਸੇ ਵੀ ਦੁੱਖ ਨੂੰ ਝੱਲ ਲੈਂਦਾ, ਪਰ ਮਾਂ-ਪਿਓ ਦਾ ਵਿਹਾਰ ਉਸ ਨੂੰ ਤੋੜ ਦਿੰਦਾ ਹੈ। ਮੈਂ ਬਹੁਤ ਸਮਾਂ ਉੱਥੇ ਬੈਠਾ ਸੋਚਦਾ ਰਿਹਾ ਤੇ ਫਿਰ ਪੜ੍ਹਨ ਲੱਗ ਗਿਆ। ਬਾਅਦ ਦੇ ਵਿੱਚ ਸਾਈਕਲ ਲੈ ਕੇ ਮੈਂ ਘਰ ਆ ਗਿਆ ਤਾਂ ਮੇਰੀ ਬੇਬੇ ਰੋਂਦੇ ਹੋਏ ਮੇਰੇ ਗਲ ਨਾਲ ਲੱਗ ਗਈ। ਉਸ ਨੂੰ ਰੋਂਦੇ ਵੇਖ ਕੇ ਮੈਂ ਪਰੇਸ਼ਾਨ ਹੋ ਕੇ ਪੁੱਛਿਆ, "ਸਭ ਠੀਕ ਤਾਂ ਹੈ ਨਾ? ਬਾਪੂ ਕਿੱਥੇ ਆ? ਤੁਹਾਨੂੰ ਕੁਝ ਹੋਇਆ?" ਮੇਰੀ ਗੱਲ ਸੁਣ ਕੇ ਬੇਬੇ ਗੁੱਸੇ ਵਿੱਚ ਬੋਲੀ, "ਤੂੰ ਟਾਈਮ ਦੇਖਿਆ ਕੀ ਹੋ ਗਿਆ? ਤੈਨੂੰ ਪਤਾ ਮੇਰੇ ਦਿਲ 'ਤੇ ਕੀ ਬੀਤਦੀ ਆ, ਜਦੋਂ ਤੂੰ ਸਮੇਂ ਨਾਲ ਘਰ ਨਹੀਂ ਆਉਂਦਾ? ਮੈਨੂੰ ਕੀ ਪਤਾ ਸਵੇਰੇ ਤੁਹਾਡੇ ਦੋਨਾਂ ਪਿਓ-ਪੁੱਤਾਂ ਵਿੱਚ ਕੀ ਹੋਇਆ, ਪਰ ਤੂੰ ਤਾਂ ਆਪਣੀ ਮਾਂ ਨੂੰ ਬੇਵਜ੍ਹਾ ਆਪਣੇ ਪਿਓ ਦੀ ਸਜ਼ਾ ਕਿਉਂ ਦਿੰਨਾ?" ਉਸ ਦੀ ਗੱਲ ਸੁਣ ਕੇ ਮੈਂ ਬੜੇ ਪਿਆਰ ਨਾਲ ਕਿਹਾ, "ਬੇਬੇ, ਤੁਹਾਨੂੰ ਕੀ ਹੋ ਗਿਆ? ਮੈਂ ਭਲਾ ਤੁਹਾਨੂੰ ਛੱਡ ਕੇ ਕਿੱਥੇ ਜਾਵਾਂਗਾ? ਮੈਂ ਤਾਂ ਇਸ ਘਰ ਵਿੱਚ ਹੀ ਰਹਿਣਾ, ਇੱਥੇ ਵਾਪਸ ਆਉਣਾ। ਅੱਜ ਮੈਂ ਸੋਚਿਆ ਕਿ ਥੋੜ੍ਹਾ ਸਮਾਂ ਹੋਰ ਲਵਾ ਲਵਾਂ, ਸਾਰੇ ਅਮਰੂਦ ਵੇਚ ਕੇ ਜਾਵਾਂਗਾ, ਫਿਰ ਕੱਲ੍ਹ ਮੰਡੀ ਚਲਾ ਜਾਵਾਂਗਾ। ਤੁਸੀਂ ਕਿਉਂ ਉਲਟਾ-ਸਿੱਧਾ ਸੋਚ ਰਹੇ ਹੋ? ਤੁਹਾਡੇ ਬਿਨਾਂ ਤਾਂ ਮੈਂ ਇੱਕ ਪਲ ਵੀ ਨਹੀਂ ਰਹਿ ਸਕਦਾ।" ਮੇਰੀ ਗੱਲ ਸੁਣ ਕੇ ਮਾਂ ਥੋੜ੍ਹਾ ਹੱਸ ਪਈ, ਜਦੋਂ ਕਿ ਮੈਂ ਉਸ ਨੂੰ ਆਪਣੇ ਕੋਲ ਹੀ ਬਿਠਾ ਲਿਆ। ਸਾਰਾ ਦਿਨ ਮੇਰਾ ਸੜ ਤੜਫ ਕੇ ਲੰਘਿਆ ਸੀ, ਪਰ ਹੁਣ ਮਾਂ ਦੀ ਮਮਤਾ ਵੇਖ ਕੇ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਕਿਸੇ ਨੇ ਸੜੇ ਉੱਤੇ ਠੰਡਾ ਪਾਣੀ ਪਾ ਦਿੱਤਾ ਹੋਵੇ ਜਾਂ ਠੰਡੀ ਹਵਾ ਦੇ ਦਿੱਤੀ ਹੋਵੇ। ਉਹ ਮੈਨੂੰ ਬਹੁਤ ਦੁਆਵਾਂ ਦੇ ਰਹੀ ਸੀ, ਪਤਾ ਨਹੀਂ ਕੀ-ਕੀ ਬੋਲਦੀ ਰਹੀ। ਫਿਰ ਮੈਨੂੰ ਮੰਜੇ 'ਤੇ ਬਿਠਾ ਕੇ ਕਹਿੰਦੀ, "ਰੁਕ, ਮੈਂ ਤੇਰੇ ਲਈ ਰੋਟੀ ਲੈ ਕੇ ਆਉਂਦੀ ਆਂ। ਮੇਰਾ ਪੁੱਤ ਭੁੱਖਾ ਹੋਵੇਗਾ। ਇੱਕ ਤਾਂ ਤੇਰਾ ਬਾਪੂ ਵੀ ਨਾ ਹਰ ਟਾਈਮ ਤੇਰੇ ਸਿਰ 'ਤੇ ਸਵਾਰ ਰਹਿੰਦਾ। ਜਦੋਂ ਤੂੰ ਕੱਲ੍ਹ ਬਿਜਲੀ ਦੇ ਬਿੱਲ ਦੇ ਪੈਸੇ ਦੇ ਦਿੱਤੇ ਸੀ, ਉਸ ਨੂੰ ਪੈਸੇ ਜਮ੍ਹਾਂ ਕਰਾਉਣੇ ਚਾਹੀਦੇ ਸੀ, ਪਰ ਬੇਵਜ੍ਹਾ ਲੜਾਈ ਕਰਨਾ ਉਸ ਦੀ ਪੁਰਾਣੀ ਆਦਤ ਹੈ। ਪਹਿਲਾਂ ਤੇਰੇ ਚਾਚੇ ਦੇ ਪਿੱਛੇ ਪਿਆ ਰਹਿੰਦਾ ਸੀ, ਹੁਣ ਉਹਨੇ ਤੈਨੂੰ ਫੜ ਲਿਆ।
ਮੈਂ ਬੇਬੇ ਦੀ ਗੱਲ ਸੁਣ ਕੇ ਹੱਸ ਪਿਆ। ਬੇਬੇ ਤੇ ਬਾਪੂ ਦੀ ਆਪਸ ਵਿੱਚ ਬਹੁਤ ਘੱਟ ਬਣਦੀ ਸੀ, ਪਰ ਇੱਕ ਦੂਜੇ ਨਾਲ ਪਿਆਰ ਬਹੁਤ ਕਰਦੇ ਸੀ। ਜੇ ਇੱਕ ਨੂੰ ਜ਼ਰਾ ਜਿੰਨੀ ਤਕਲੀਫ਼ ਹੁੰਦੀ ਤਾਂ ਦੂਜਾ ਇਸ ਤਰ੍ਹਾਂ ਤੜਫਦਾ, ਜਿਵੇਂ ਹੁਣੇ-ਹੁਣੇ ਪਿਆਰ ਹੋਇਆ ਹੋਵੇ। ਬਹੁਤ ਦੇਰ ਤੱਕ ਮੇਰੇ ਨਾਲ ਉਹ ਇੱਧਰ-ਉੱਧਰ ਦੀਆਂ ਗੱਲਾਂ ਕਰਦੀ ਰਹੀ, ਫਿਰ ਆਪਣੇ ਹੱਥਾਂ ਨਾਲ ਮੈਨੂੰ ਰੋਟੀ ਖਵਾਉਣ ਲੱਗੀ। ਜ਼ਿੰਦਗੀ ਵਿੱਚ ਜੇ ਸਾਰੀ ਦੁਨੀਆ ਵੀ ਤੁਹਾਡੇ ਖ਼ਿਲਾਫ਼ ਹੋ ਜਾਵੇ ਤੇ ਤੁਹਾਡੀ ਮਾਂ ਹਮੇਸ਼ਾ ਤੁਹਾਡੇ ਨਾਲ ਖੜ੍ਹੀ ਰਹਿੰਦੀ ਹੈ। ਥੋੜ੍ਹੀ ਦੇਰ ਬਾਅਦ ਮੈਂ ਉਸ ਦਾ ਮੱਥਾ ਚੁੰਮਿਆ ਤੇ ਉੱਠ ਕੇ ਖੜ੍ਹਾ ਹੋਇਆ। ਹੁਣ ਮੇਰਾ ਮੂਡ ਕੁਝ ਠੀਕ ਹੋ ਚੁੱਕਿਆ ਸੀ। ਮੇਰਾ ਇਰਾਦਾ ਹੁਣ ਪੜ੍ਹਾਈ ਕਰਨ ਦਾ ਸੀ। ਮੈਂ ਠਾਣ ਲਿਆ ਸੀ ਕਿ ਅੱਜ ਮੈਂ ਆਪਣੇ ਨੋਟਸ ਪੂਰੇ ਕਰਕੇ ਰਹਾਂਗਾ, ਕਿਉਂਕਿ 2 ਦਿਨ ਬਾਅਦ ਸਾਡੇ ਸਾਰੇ ਦੋਸਤਾਂ ਦੀ ਮੁਲਾਕਾਤ ਹੋਣੀ ਸੀ। ਜੇ ਮੇਰੇ ਨੋਟਸ ਪੂਰੇ ਨਾ ਹੋਏ ਤਾਂ ਬੇਵਜ੍ਹਾ ਦੀਆਂ ਗੱਲਾਂ ਸੁਣਨ ਨੂੰ ਮਿਲਦੀਆਂ। ਮੈਂ ਇਹੋ ਜਿਹੀਆਂ ਗੱਲਾਂ ਦਾ ਆਦੀ ਨਹੀਂ ਸੀ। ਮੈਂ ਕਮਰੇ ਵਿੱਚ ਜਾਂਦੇ ਹੀ ਦਰਵਾਜ਼ਾ ਬੰਦ ਕਰ ਲਿਆ। ਕਿਤਾਬਾਂ ਲੈ ਕੇ ਮੈਂ ਇੱਕ ਵਾਰ ਫਿਰ ਜ਼ਮੀਨ 'ਤੇ ਬੈਠ ਗਿਆ ਤੇ ਕੰਮ ਸ਼ੁਰੂ ਕਰ ਦਿੱਤਾ। ਰਾਤ ਦੇ 3 ਵਜੇ ਤੱਕ ਲਗਭਗ ਮੈਂ ਪੜ੍ਹਾਈ ਸ਼ੁਰੂ ਕੀਤੀ ਤੇ ਫਿਰ ਕਿਤਾਬਾਂ ਬੰਦ ਕਰਕੇ ਰੱਖ ਦਿੱਤੀਆਂ, ਕਿਉਂਕਿ ਸਵੇਰੇ 6 ਵਜੇ ਮੈਂ ਮੰਡੀ ਵਿੱਚ ਜਾਣਾ ਸੀ। ਲੰਮੇ ਪੈਂਦੇ ਹੋਏ ਮੈਨੂੰ ਪਤਾ ਹੀ ਨਾ ਲੱਗਿਆ ਕਿ ਕਦੋਂ ਨੀਂਦ ਆ ਗਈ। ਮੈਨੂੰ ਕੁਝ ਅਹਿਸਾਸ ਹੀ ਨਹੀਂ ਹੋਇਆ ਸੀ। ਮੇਰੀ ਬੇਬੇ ਦੀ ਆਵਾਜ਼ ਨਾਲ ਮੇਰੀ ਅੱਖ ਖੁੱਲ੍ਹੀ। ਉਸੇ ਵੇਲੇ ਮੈਂ ਉੱਠ ਕੇ ਖੜ੍ਹਾ ਹੋਇਆ। ਜਦੋਂ ਮੈਂ ਘੜੀ ਵੱਲ ਵੇਖਿਆ ਤਾਂ ਮੇਰੇ ਤੋਤੇ ਉੱਡ ਗਏ, ਕਿਉਂਕਿ ਘੜੀ 'ਤੇ 7 ਵੱਜ ਰਹੇ ਸੀ। ਇਸ ਟਾਈਮ ਤਾਂ ਮੈਨੂੰ ਮੰਡੀ ਹੋਣਾ ਚਾਹੀਦਾ ਸੀ। ਮੈਂ ਛੇਤੀ-ਛੇਤੀ ਮੂੰਹ ਹੱਥ ਧੋ ਕੇ ਬਾਹਰ ਆ ਗਿਆ। ਮਾਂ ਨਾਸ਼ਤਾ ਤਿਆਰ ਕਰ ਰਹੀ ਸੀ, ਪਰ ਮੇਰੇ ਕੋਲ ਇੰਨਾ ਸਮਾਂ ਨਹੀਂ ਸੀ ਕਿ ਮੈਂ ਨਾਸ਼ਤਾ ਕਰਦਾ। ਉਹਨਾਂ ਨੂੰ ਸਤਿ ਸ੍ਰੀ ਅਕਾਲ ਕਹਿ ਕੇ ਮੈਂ ਸਿੱਧਾ ਮੰਡੀ ਲਈ ਚਲਿਆ ਗਿਆ। ਕਰੀਬ ਅੱਧੇ ਘੰਟੇ ਬਾਅਦ ਮੈਂ ਮੰਡੀ ਪਹੁੰਚਿਆ। ਮੈਨੂੰ ਪਹੁੰਚਣ ਵਿੱਚ ਬਹੁਤ ਦੇਰ ਹੋ ਗਈ ਸੀ। ਫਿਰ ਮੈਂ ਆਪਣੇ ਦਿਲ 'ਤੇ ਪੱਥਰ ਰੱਖ ਕੇ ਥੋੜ੍ਹੇ ਬਹੁਤੇ ਅਮਰੂਦ ਖਰੀਦੇ ਤੇ ਤੈਅ ਕੀਤਾ ਕਿ ਹੁਣ ਕੱਲ੍ਹ ਆ ਕੇ ਬਾਕੀ ਦੇ ਲੈ ਜਾਵਾਂਗਾ, ਕਿਉਂਕਿ ਇਸ ਟਾਈਮ ਉਹਨਾਂ ਨੂੰ ਲਿਜਾ ਕੇ ਵੇਚਣ ਦਾ ਮਤਲਬ ਸੀ ਉਹਨਾਂ ਨੂੰ ਖ਼ਰਾਬ ਕਰਨਾ। ਮੇਰੀ ਵਾਪਸੀ ਲਗਭਗ 9 ਵਜੇ ਦੇ ਆਸੇ-ਪਾਸੇ ਹੋਈ। ਮੈਨੂੰ ਬਹੁਤ ਅਫ਼ਸੋਸ ਹੋ ਰਿਹਾ ਸੀ, ਕਿਉਂਕਿ ਮੇਰਾ ਬਹੁਤ ਸਾਰਾ ਸਮਾਂ ਨਿਕਲ ਗਿਆ ਸੀ। ਸਾਈਕਲ ਲੈ ਕੇ ਮੈਂ ਉਸ ਵੇਲੇ ਵੇਚਣ ਲਈ ਤੁਰ ਪਿਆ। ਬੇਬੇ ਨੇ ਇੱਕ ਵਾਰ ਫਿਰ ਨਾਸ਼ਤਾ ਕਰਨ ਲਈ ਕਿਹਾ, ਪਰ ਸਮਾਂ ਬਹੁਤ ਘੱਟ ਸੀ, ਇਸ ਕਰਕੇ ਮੈਂ ਉਹਨਾਂ ਨੂੰ ਟਾਲਣਾ ਠੀਕ ਸਮਝਿਆ। ਗਲੀਆਂ ਵਿੱਚੋਂ ਨਿਕਲ ਕੇ ਬਹੁਤ ਸਾਰੇ ਲੋਕਾਂ ਨੇ ਮੈਨੂੰ ਸ਼ਿਕਾਇਤ ਕਰਨੀ ਸ਼ੁਰੂ ਕਰ ਦਿੱਤੀ ਕਿ ਉਹ ਕਦੋਂ ਤੋਂ ਮੇਰਾ ਇੰਤਜ਼ਾਰ ਕਰ ਰਹੇ ਨੇ। ਮੈਂ ਅਮਰੂਦਾਂ ਨੂੰ ਕੱਟ ਕੇ ਉਹਨਾਂ 'ਤੇ ਲੂਣ ਲਾ ਕੇ ਦਿੰਦਾ ਸੀ, ਜਿਸ ਕਰਕੇ ਸਕੂਲ ਦੇ ਬੱਚੇ ਸਵੇਰੇ-ਸਵੇਰੇ ਬੜੇ ਮਜ਼ੇ ਨਾਲ ਮੇਰੇ ਅਮਰੂਦ ਖਾਂਦੇ ਹੋਏ ਸਕੂਲ ਜਾਂਦੇ ਸੀ। ਅੱਜ ਦੇਰ ਹੋਣ ਕਰਕੇ ਮੇਰਾ ਬਹੁਤ ਨੁਕਸਾਨ ਹੋ ਗਿਆ ਸੀ, ਕਿਉਂਕਿ ਬੱਚੇ ਸਕੂਲ ਜਾ ਚੁੱਕੇ ਸੀ। ਅੱਜ ਬਹੁਤ ਘੱਟ ਅਮਰੂਦ ਵਿਕੇ।
ਮੈਂ ਉਸੇ ਵੇਲੇ ਆਪਣਾ ਸਾਈਕਲ ਸਕੂਲ ਦੇ ਸਾਹਮਣੇ ਖੜ੍ਹਾ ਕਰ ਦਿੱਤਾ। ਮਨ ਵਿੱਚ ਆਹੀ ਇੱਛਾ ਸੀ ਕਿ ਛੁੱਟੀ ਦੇ ਬਾਅਦ ਬੱਚੇ ਮੇਰੇ ਅਮਰੂਦ ਖਰੀਦ ਲੈਣਗੇ। ਮਨ ਹੀ ਮਨ ਰੱਬ ਅੱਗੇ ਅਰਦਾਸਾਂ ਕੀਤੀਆਂ। ਥੋੜ੍ਹੀ ਦੇਰ ਬਾਅਦ ਸਕੂਲ ਦੀ ਛੁੱਟੀ ਹੋ ਗਈ, ਪਰ ਕੁਝ ਹੀ ਬੱਚਿਆਂ ਨੇ ਅਮਰੂਦ ਖਰੀਦੇ, ਬਾਕੀ ਬੱਚੇ ਚਲੇ ਗਏ। ਸਾਰਾ ਦਿਨ ਮੇਰੇ ਲਈ ਕੁਝ ਅਜੀਬ ਜਿਹਾ ਹੀ ਰਿਹਾ। ਬਹੁਤ ਹੀ ਮਨ ਉਦਾਸ ਹੋਇਆ ਤੇ ਕਮਾਈ ਬਿਲਕੁਲ ਨਾ ਹੋਈ। ਮੈਂ ਫਿਰ ਵੀ ਕੋਈ ਸ਼ਿਕਾਇਤ ਨਹੀਂ ਕੀਤੀ, ਇਹਦੇ ਵਿੱਚ ਵੀ ਰੱਬ ਦੀ ਕੋਈ ਮਰਜ਼ੀ ਹੋਵੇਗੀ। ਪਰ ਅੱਜ ਮੈਨੂੰ ਇਹ ਨਹੀਂ ਪਤਾ ਸੀ ਕਿ ਮੇਰੇ 'ਤੇ ਕਿਹੜੀ ਬਿਪਤਾ ਪੈਣ ਵਾਲੀ ਹੈ। ਅੱਜ ਜਦੋਂ ਮੈਂ ਘਰੇ ਪਹੁੰਚਿਆ ਤਾਂ ਘਰ ਵਿੱਚ ਬਿਲਕੁਲ ਹਨੇਰਾ ਸੀ। ਬਿਜਲੀ ਨਾ ਹੋਣ ਦੀ ਵਜ੍ਹਾ ਕਰਕੇ ਬਾਪੂ ਬਹੁਤ ਗੁੱਸੇ ਵਿੱਚ ਸੀ। ਘਰ ਦੇ ਅੰਦਰ ਪੈਰ ਰੱਖਦੇ ਹੀ ਉਹਨਾਂ ਦੀ ਕੜਕਦੀ ਆਵਾਜ਼ ਮੇਰੇ ਕੰਨਾਂ ਵਿੱਚ ਪਈ। ਉਹ ਕਹਿੰਦੇ, "ਕਿੰਨੀ ਵਾਰ ਕਿਹਾ ਸੀ ਨਾ ਬਿਜਲੀ ਦਾ ਬਿੱਲ ਭਰਵਾ ਦੇ, ਪਰ ਨਹੀਂ ਲੱਗਦਾ ਮੁੰਡਾ ਬਰਬਾਦ ਕਰਕੇ ਮੰਨੇਗਾ।" ਮੈਂ ਇਸ ਵਾਰ ਉਸ ਨੂੰ ਹੈਰਾਨੀ ਨਾਲ ਵੇਖਿਆ। ਦਿਲ ਤਾਂ ਕੀਤਾ ਕਿ ਉਹਨਾਂ ਨੂੰ ਜਵਾਬ ਦੇਵਾਂ। ਮੈਂ ਕਹਾਂ, ਜਦੋਂ ਮੈਂ ਪੈਸੇ ਦਿੱਤੇ ਸੀ, ਤੁਸੀਂ ਬਿੱਲ ਕਿਉਂ ਨਹੀਂ ਭਰਿਆ? ਹੁਣ ਬਿਨਾਂ ਵਜ੍ਹਾ ਦੀਆਂ ਗੱਲਾਂ ਕਰਨ ਦਾ ਕੀ ਮਤਲਬ ਸੀ? ਪਰ ਮੈਂ ਚੁੱਪ ਰਿਹਾ। ਬਿੱਲ ਚੁੱਕ ਕੇ ਦੁਕਾਨ ਵੱਲ ਗਿਆ ਤੇ ਫਿਰ ਜਮ੍ਹਾਂ ਕਰਨ ਤੋਂ ਬਾਅਦ ਜਦੋਂ ਮੈਂ ਵਾਪਸ ਆਇਆ ਤਾਂ ਬਾਪੂ ਬਿਜਲੀ ਮਿਸਤਰੀ ਤੋਂ ਤਾਰ ਜੁੜਵਾ ਰਹੇ ਸੀ, ਜੋ ਲਾਈਨਮੈਨ ਕੱਟ ਕੇ ਚਲੇ ਗਏ ਸੀ। ਮੈਂ ਖੁਦ ਨੂੰ ਉੱਧਰੋਂ ਠੀਕ ਕਰਦੇ ਹੋਏ ਮਾਂ ਵੱਲ ਵੇਖਿਆ ਤੇ ਕਿਹਾ ਕਿ ਮੈਨੂੰ ਬਹੁਤ ਭੁੱਖ ਲੱਗੀ ਹੈ, ਸਵੇਰ ਦਾ ਕੁਝ ਨਹੀਂ ਸੀ ਖਾਧਾ, ਬੱਸ ਦੋ ਅਮਰੂਦ ਹੀ ਖਾਧੇ ਆ, ਤੁਸੀਂ ਖਾਣਾ ਦੇ ਦਿਓ। ਇਹ ਸੁਣ ਕੇ ਬੇਬੇ ਬੇਚੈਨ ਹੋ ਗਈ। ਕਹਿੰਦੀ, ਤੈਨੂੰ ਕਿੰਨੀ ਵਾਰ ਰੋਕਿਆ ਸੀ, ਪਰ ਤੈਨੂੰ ਮੇਰੀ ਗੱਲ ਸਮਝ ਨਹੀਂ ਆਉਂਦੀ। ਤੈਨੂੰ ਤਾਂ ਕੋਈ ਪਰਵਾਹ ਹੀ ਨਹੀਂ ਮਾਂ ਦੀ। ਉਹਨਾਂ ਦੀ ਗੱਲ ਸੁਣ ਕੇ ਮੈਂ ਹੱਸ ਪਿਆ। ਉਸ ਨੂੰ ਵੇਖਦੇ ਕਿਹਾ, ਤੇਰੀ ਹੀ ਤਾਂ ਪਰਵਾਹ ਹੈ ਮਾਂ, ਨਹੀਂ ਤਾਂ ਇਸ ਘਰ ਵਿੱਚ ਕਿਉਂ ਰਹਾਂ? ਇੰਨਾ ਕਹਿ ਕੇ ਮੈਂ ਕਮਰੇ ਵਿੱਚ ਚਲਾ ਗਿਆ। ਪਿੱਛੇ ਬਾਪੂ ਦੀ ਆਵਾਜ਼ ਆ ਰਹੀ ਸੀ, ਪਰ ਹੁਣ ਮੈਂ ਚੁੱਪ ਸੀ। ਸਾਰੀ ਰਾਤ ਮੈਂ ਮਨ ਲਗਾ ਕੇ ਪੜ੍ਹਾਈ ਕੀਤੀ ਤੇ ਅਗਲੇ ਦਿਨ ਮੈਂ ਤੈਅ ਸਮੇਂ 'ਤੇ ਮੰਡੀ ਜਾ ਕੇ ਅਮਰੂਦ ਖਰੀਦ ਕੇ ਲੈ ਆਇਆ, ਤਾਂ ਕਿ ਪਛਤਾਵਾ ਨਾ ਹੋਵੇ। ਐਤਵਾਰ ਦੇ ਦਿਨ ਸਵੇਰੇ ਬਾਪੂ ਨੇ ਸਖ਼ਤੀ ਨਾਲ ਕਿਹਾ, ਕਿਤਾਬਾਂ ਚੱਕ ਕੇ ਕਿੱਥੇ ਜਾ ਰਿਹੈਂ? ਸਾਈਕਲ ਲੈ ਕੇ ਨਿਕਲ। ਪਰ ਅੱਜ ਮੈਂ ਕਿਸੇ ਦੀ ਗੱਲ ਨਹੀਂ ਸੁਣ ਸਕਦਾ ਸੀ, ਕਿਉਂਕਿ ਅੱਜ ਅਸੀਂ ਸਾਰੇ ਦੋਸਤਾਂ ਨੇ ਪੜ੍ਹਾਈ ਕਰਨੀ ਸੀ। ਉਹ ਚੀਜ਼ਾਂ ਜੋ ਅਮੀਰ ਬੱਚੇ ਸਿੱਖਦੇ ਨੇ, ਮੈਂ ਉਹਨਾਂ ਤੋਂ ਮਦਦ ਲੈ ਕੇ ਸਿੱਖ ਸਕਦਾ ਸੀ। ਮੈਂ ਇੰਨਾ ਵੱਡਾ ਮੌਕਾ ਹੱਥ ਵਿੱਚੋਂ ਨਹੀਂ ਜਾਣ ਦੇਣਾ ਚਾਹੁੰਦਾ ਸੀ। ਪਰ ਮੇਰੇ ਕੋਲ ਪੈਸੇ ਹੁੰਦੇ ਤਾਂ ਮੈਂ ਕਦੇ ਇਹ ਕੰਮ ਨਾ ਕਰਦਾ, ਬਲਕਿ ਆਪਣੇ ਕੰਮ 'ਤੇ ਲੱਗਿਆ ਰਹਿੰਦਾ। ਪਰ ਅਜੇ ਮੈਨੂੰ ਆਪਣਾ ਸਮਾਂ ਇਸ ਕੰਮ ਵਿੱਚ ਹੀ ਲਗਾਉਣਾ ਪੈਣਾ ਸੀ। ਹੁਣ ਮੈਂ ਆਪਣੇ ਦੋਸਤਾਂ ਦੇ ਘਰੇ ਪਹੁੰਚਿਆ ਤਾਂ ਸਾਰਿਆਂ ਨੇ ਮੈਨੂੰ ਬਰਾਬਰ ਦੀ ਇੱਜ਼ਤ ਦਿੱਤੀ। ਕਿਸੇ ਨੇ ਵੀ ਮੈਨੂੰ ਗਰੀਬ ਕਹਿ ਕੇ ਨਾ ਭਜਾਇਆ। ਬੇਸ਼ੱਕ ਸਾਰੇ ਅਮੀਰ ਸੀ, ਪਰ ਉਹਨਾਂ ਵਿੱਚ ਇਨਸਾਨੀਅਤ ਸੀ। ਉਹ ਮੈਨੂੰ ਨੀਵਾਂ ਨਹੀਂ ਸਮਝਦੇ ਸੀ। ਅਸੀਂ ਬਹੁਤ ਦੇਰ ਤੱਕ ਪੜ੍ਹਾਈ ਕੀਤੀ। ਮੈਂ ਦੁਪਹਿਰ ਦੇ ਲਗਭਗ 2 ਵਜੇ ਘਰ ਆਇਆ। ਘਰ ਆਉਂਦੇ ਹੀ ਬਾਪੂ ਨੇ ਗਾਲ੍ਹਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਕਿ ਕਿੱਥੇ ਅਵਾਰਾਗਰਦੀ ਕਰਨ ਚਲਿਆ ਗਿਆ ਸੀ, ਤੈਨੂੰ ਘਰ ਦੀ ਕੋਈ ਚਿੰਤਾ ਨਹੀਂ ਆ? ਕਿੰਨੇ ਲੋਕ ਦਰਵਾਜ਼ੇ 'ਤੇ ਆ ਕੇ ਚਲੇ ਗਏ ਕਿ ਅੱਜ ਅਮਰੂਦ ਵੇਚਣ ਵਾਲਾ ਕਿਉਂ ਨਹੀਂ ਆਇਆ?
ਇਸ ਤਰ੍ਹਾਂ ਨਾਲ ਗੱਲ ਵਿਗੜ ਜਾਂਦੀ ਹੈ। ਪਰ ਮੈਂ ਕੁਝ ਨਹੀਂ ਕਿਹਾ। ਇੱਕ ਪਲ ਲਈ ਮਨ ਵਿੱਚ ਵਿਚਾਰ ਆਇਆ ਕਿ ਬਾਪੂ ਨੂੰ ਦੱਸ ਦਿਆਂ ਕਿ ਮੇਰਾ ਕੀ ਇਰਾਦਾ ਹੈ ਤੇ ਮੈਂ ਕਿੱਥੋਂ ਆ ਰਿਹਾ ਹਾਂ। ਪਰ ਮੈਂ ਇਹ ਜਾਣਦਾ ਸੀ ਕਿ ਉਹਨਾਂ ਨੂੰ ਦੱਸਣਾ ਆਪਣੇ ਪੈਰਾਂ 'ਤੇ ਕੁਹਾੜੀ ਮਾਰਨ ਦੀ ਗੱਲ ਹੈ। ਇਸ ਲਈ ਮੈਂ ਚੁੱਪ-ਚਾਪ ਰਿਹਾ ਤੇ ਚੁੱਪ ਰਹਿਣ ਦਾ ਵਰਤ ਰੱਖ ਰਿਹਾ ਸੀ। ਕੁਝ ਕਹਿਣ ਨਾਲ ਸਿਰਫ਼ ਇਨਸਾਨ ਦੀ ਇੱਜ਼ਤ ਘੱਟ ਨਹੀਂ ਹੁੰਦੀ, ਇਸ ਲਈ ਮੈਂ ਚੁੱਪ ਕਰਕੇ ਰਹਿਣ ਬਾਰੇ ਸੋਚ ਲਿਆ। ਸਮਾਂ ਬਹੁਤ ਤੇਜ਼ੀ ਨਾਲ ਲੰਘ ਰਿਹਾ ਸੀ। ਬਾਪੂ ਜੀ ਵੀ ਹੁਣ ਚੁੱਪ-ਚਾਪ ਰਹਿਣ ਲੱਗੇ ਸੀ। ਉਹ ਵੀ ਮੇਰੇ ਨਾਲ ਜ਼ਿਆਦਾ ਗੱਲ ਨਹੀਂ ਕਰਦੇ ਸੀ, ਕਿਉਂਕਿ ਹੁਣ ਮੈਂ ਸਮੇਂ 'ਤੇ ਪੈਸੇ ਦਿੰਦਾ ਸੀ ਤੇ ਆਪਣੀ ਪੜ੍ਹਾਈ ਦੇ ਲਈ ਅਲੱਗ ਬਚਾ ਲੈਂਦਾ ਸੀ। ਇਹ ਤਾਂ ਪਰਮਾਤਮਾ ਦਾ ਲੱਖ-ਲੱਖ ਸ਼ੁਕਰ ਹੈ, ਮੈਨੂੰ ਦੋਸਤ ਚੰਗੇ ਮਿਲ ਗਏ, ਨਹੀਂ ਤਾਂ ਮੈਂ ਕਦੇ ਵੀ ਪੜ੍ਹਾਈ ਪੂਰੀ ਨਹੀਂ ਸੀ ਕਰ ਸਕਦਾ ਤੇ ਪੇਪਰਾਂ ਦੇ ਵਿੱਚ ਹਿੱਸਾ ਨਹੀਂ ਸੀ ਲੈ ਸਕਦਾ। ਮੈਂ ਪੁਲਿਸ ਵਿੱਚ ਭਰਤੀ ਹੋਣਾ ਚਾਹੁੰਦਾ ਸੀ, ਪਰ ਉਸ ਦੇ ਲਈ ਵੀ ਤਾਂ ਪੜ੍ਹਾਈ ਦੀ ਲੋੜ ਸੀ। ਇੱਕ ਮਹੀਨੇ ਬਾਅਦ ਮੇਰਾ ਪੇਪਰ ਸੀ। ਕੰਬਾਈਨ ਸਟੱਡੀ ਹੁਣ ਖ਼ਤਮ ਹੋ ਚੁੱਕੀ ਸੀ। ਅਸੀਂ ਇਕੱਠੇ ਮਿਲ ਕੇ ਪੜ੍ਹਦੇ ਸੀ, ਪਰ ਹੁਣ ਉਹ ਸਿਲਸਿਲਾ ਵੀ ਠੰਡਾ ਹੋ ਗਿਆ ਸੀ। ਹੁਣ ਮੈਂ ਬਹੁਤ ਪਰੇਸ਼ਾਨ ਹੋਣ ਲੱਗਿਆ, ਕਿਉਂਕਿ ਉਸ ਤਰ੍ਹਾਂ ਪੜ੍ਹਨ ਨਾਲ ਮੈਨੂੰ ਬਹੁਤ ਮਦਦ ਮਿਲਦੀ ਸੀ। ਮੇਰੇ ਕੋਲ ਇੰਨੇ ਪੈਸੇ ਨਹੀਂ ਸੀ ਕਿ ਮੈਂ ਚੰਗੇ ਟਿਊਸ਼ਨ ਲੈ ਸਕਦਾ। ਮੇਰੇ ਦੋਸਤ ਵਧੀਆ ਟਿਊਸ਼ਨ 'ਤੇ ਪੜ੍ਹਦੇ ਸੀ, ਜਿਨ੍ਹਾਂ ਦੀ ਮਦਦ ਨਾਲ ਮੈਨੂੰ ਚੰਗੇ ਨੋਟਸ ਮਿਲ ਜਾਂਦੇ ਸੀ ਤੇ ਬਹੁਤ ਕੁਝ ਸਮਝਣ ਨੂੰ ਮਿਲ ਜਾਂਦਾ ਸੀ। ਮੇਰੇ ਚਿਹਰੇ ਦੀ ਚਿੰਤਾ ਵੇਖ ਕੇ ਮੇਰੀ ਮਾਂ ਮੇਰੇ ਕੋਲ ਆ ਕੇ ਬਹਿ ਗਈ ਤੇ ਮੈਂ ਬਿਲਕੁਲ ਚੁੱਪ-ਚਾਪ ਵਰਾਂਡੇ ਵਿੱਚ ਬੈਠਾ ਦੇਖ ਰਿਹਾ ਸੀ। ਉਹ ਮੈਨੂੰ ਵੇਖ ਕੇ ਕਹਿੰਦੀ, "ਕੁਝ ਹੋਇਆ? ਤੂੰ ਬਹੁਤ ਪਰੇਸ਼ਾਨ ਲੱਗ ਰਿਹਾ ਹੈਂ। ਤੇਰੇ ਬਾਪੂ ਕਹਿ ਰਹੇ ਨੇ, ਹੁਣ ਤੂੰ ਬਹੁਤ ਚੁੱਪ-ਚੁੱਪ ਰਹਿਣ ਲੱਗਾ ਹੈਂ। ਜੇ ਕੋਈ ਪਰੇਸ਼ਾਨੀ ਵਾਲੀ ਗੱਲ ਹੈ ਤਾਂ ਪੁੱਤ ਤੂੰ ਆਪਣੀ ਮਾਂ ਨੂੰ ਦੱਸ।" ਉਹਨਾਂ ਦੀ ਗੱਲ ਸੁਣ ਕੇ ਮੇਰਾ ਥੋੜ੍ਹਾ ਮਨ ਭਰ ਆਇਆ ਤੇ ਮੈਂ ਕਿਹਾ, "ਮੈਨੂੰ ਫੋਨ ਦੀ ਲੋੜ ਹੈ, ਇੱਕ ਮੋਬਾਈਲ ਚਾਹੀਦਾ ਹੈ। ਤੁਹਾਨੂੰ ਪਤਾ ਕਿ ਇੱਕ ਮਹੀਨੇ ਬਾਅਦ ਮੇਰੇ ਪੇਪਰ ਨੇ, ਮੇਰੇ ਕੋਲ ਪੜ੍ਹਾਈ ਦੇ ਲਈ ਕੋਈ ਵੀ ਸਾਧਨ ਨਹੀਂ ਆ। ਪਹਿਲਾਂ ਥੋੜ੍ਹੀ ਬਹੁਤ ਪੜ੍ਹਾਈ ਆਪਣੇ ਦੋਸਤਾਂ ਨਾਲ ਬੈਠ ਕੇ ਕਰ ਲੈਂਦਾ ਸੀ, ਪਰ ਹੁਣ ਉਹ ਵੀ ਖ਼ਤਮ ਹੋ ਗਈ ਹੈ, ਕਿਉਂਕਿ ਸਾਰਿਆਂ ਨੇ ਕਿਹਾ ਹੁਣ ਆਪਣੇ-ਆਪਣੇ ਘਰਾਂ ਵਿੱਚ ਰਹਿ ਕੇ ਪੜ੍ਹਾਈ 'ਤੇ ਧਿਆਨ ਦੇਵਾਂਗੇ। ਜਿੰਨਾ ਇਕੱਠੇ ਪੜ੍ਹਨਾ ਸੀ ਅਸੀਂ ਪੜ੍ਹ ਲਿਆ। ਮੰਮੀ, ਜੇ ਇਸ ਪੇਪਰਾਂ ਵਿੱਚੋਂ ਪਾਸ ਹੋ ਗਿਆ ਤਾਂ ਤੁਹਾਨੂੰ ਨਹੀਂ ਪਤਾ ਮੈਂ ਕਿੰਨਾ ਅੱਗੇ ਜਾ ਸਕਦਾ ਹਾਂ।" ਮੇਰੀ ਗੱਲ ਸੁਣ ਕੇ ਮੇਰੀ ਮਾਂ ਮੇਰੇ ਵੱਲ ਵੇਖ ਕੇ ਕਹਿਣ ਲੱਗੀ, "ਮੋਬਾਈਲ ਫੋਨ ਵਾਸਤੇ ਕਿੰਨੇ ਪੈਸੇ ਚਾਹੀਦੇ ਨੇ?" ਮੈਂ ਹੌਲੀ ਜਿਹੀ ਕਿਹਾ, "ਥੋੜ੍ਹੇ ਬਹੁਤ ਠੀਕ-ਠਾਕ ਪੁਰਾਣਾ ਮੋਬਾਈਲ ਲੈ ਲਵਾਂਗੇ, ਪਰ 2500 ਤੋਂ ਘੱਟ ਕੁਛ ਵੀ ਨਹੀਂ ਆਏਗਾ। ਮੇਰੇ ਕੋਲ ਇੰਨੇ ਪੈਸੇ ਨਹੀਂ ਹਨ। ਮੈਂ ਤਾਂ ਕੱਲ੍ਹ ਦੇ ਲਈ ਅਮਰੂਦ ਵੀ ਖਰੀਦ ਕੇ ਲਿਆਇਆ, ਹੁਣ ਉਹਨਾਂ ਨੂੰ ਵੇਚਾਂਗਾ ਤਾਂ ਹੀ ਨਵੇਂ ਅਮਰੂਦ ਲਿਆ ਸਕਾਂਗਾ।" ਮੇਰੀ ਗੱਲ ਸੁਣ ਕੇ ਬੇਬੇ ਨੇ ਕਿਹਾ ਕਿ ਤੂੰ ਪੇਪਰਾਂ ਵਿੱਚੋਂ ਪਾਸ ਹੋ ਗਿਆ, ਤੈਨੂੰ ਚੰਗੀ ਖਾਸੀ ਨੌਕਰੀ ਮਿਲ ਗਈ ਤਾਂ ਕੀ ਤੂੰ ਮੈਨੂੰ ਪੈਸੇ ਵਾਪਸ ਦੇ ਦੇਵੇਂਗਾ? ਮੈਂ ਉਸ ਦੀ ਗੱਲ ਸੁਣ ਕੇ ਹੈਰਾਨੀ ਨਾਲ ਉਹਨਾਂ ਵੱਲ ਵੇਖਣ ਲੱਗਿਆ। ਉਹਨਾਂ ਨੇ ਬਟੂਆ ਕੱਢਿਆ ਤੇ ਮੈਨੂੰ 2500 ਦਿੰਦੇ ਹੋਏ ਕਹਿਣ ਲੱਗੀ, "ਅੱਜ ਹੀ ਮੇਰੀ ਕਮੇਟੀ ਨਿਕਲੀ ਹੈ। ਮੈਂ ਇਹ ਪੈਸੇ ਤੇਰੇ ਬਾਪੂ ਤੋਂ ਲੁਕੋ ਕੇ ਇਕੱਠੇ ਕੀਤੇ ਸੀ, ਪਰ ਹੁਣ ਤੂੰ ਰੱਖ ਲੈ ਤੇ ਇੱਕ ਵਧੀਆ ਮੋਬਾਈਲ ਲੈ ਲਾ। ਪਰ ਤੂੰ ਇਹ ਗੱਲ ਕਿਸੇ ਨੂੰ ਨਾ ਦੱਸੀਂ, ਖਾਸ ਕਰਕੇ ਤੇਰੇ ਬਾਪੂ ਨੂੰ।"
ਮੋਬਾਈਲ ਫੋਨ ਚੋਰੀ ਇਸਤੇਮਾਲ ਕਰਨਾ, ਰਾਤ ਨੂੰ ਪੜ੍ਹਾਈ ਕਰਨਾ। ਮੇਰੀ ਇਹ ਬਹੁਤ ਵੱਡੀ ਇੱਛਾ ਹੈ ਕਿ ਮੇਰਾ ਪੁੱਤ ਅੱਗੇ ਵਧੇ। ਮੈਂ ਤੈਨੂੰ ਅਮਰੂਦ ਵੇਚਦੇ ਹੋਏ ਨਹੀਂ ਵੇਖਣਾ ਚਾਹੁੰਦੀ। ਮੈਂ ਤੇਰੇ ਬਾਪੂ ਨੇ ਪੜ੍ਹਾਈ ਨਹੀਂ ਕੀਤੀ, ਪਰ ਮੈਂ ਚਾਹੁੰਦੀ ਹਾਂ ਕਿ ਤੂੰ ਬਹੁਤ ਅੱਗੇ ਤੱਕ ਜਾਏਂ ਤਾਂ ਕਿ ਤੇਰੇ ਦੋਨੋਂ ਛੋਟੇ ਭੈਣ-ਭਰਾ ਵੀ ਸਫਲ ਹੋ ਸਕਣ। ਆਪਣੀ ਮਾਂ ਦੀ ਗੱਲ ਸੁਣ ਕੇ ਮੇਰੀਆਂ ਅੱਖਾਂ ਵਿੱਚੋਂ ਹੰਝੂ ਆ ਗਏ। ਇਹ 2500 ਮੇਰੇ ਲਈ ਬਹੁਤ ਕੀਮਤੀ ਸੀ, ਪਰ ਮੇਰਾ ਦਿਲ ਉਹਨਾਂ ਨੂੰ ਲੈਣ ਲਈ ਰਾਜ਼ੀ ਨਹੀਂ ਸੀ। ਪਤਾ ਨਹੀਂ ਕਿਉਂ ਮੈਨੂੰ ਡਰ ਲੱਗ ਰਿਹਾ ਸੀ, ਜੇ ਮੈਂ ਅਸਫਲ ਹੋ ਗਿਆ ਤਾਂ ਮਾਂ ਦੇ ਪੈਸੇ ਡੁੱਬ ਜਾਣਗੇ। ਮੈਂ ਮਨ ਵਿੱਚ ਪੱਕਾ ਧਾਰ ਲਿਆ ਸੀ, ਮੈਂ ਪੈਸੇ ਵਾਪਸ ਕਰ ਦਿਆਂਗਾ, ਪਰ ਉਹਨਾਂ ਨੇ ਮਨ੍ਹਾ ਕਰ ਦਿੱਤਾ। ਉਹਨਾਂ ਨੇ ਮੈਨੂੰ ਦੇਖਦੇ ਹੋਏ ਕਿਹਾ, ਜੇ ਮੈਂ ਪੈਸੇ ਰੱਖ ਲਵਾਂਗੀ ਤਾਂ ਘਰ ਦੇ ਖਰਚੇ ਵਿੱਚ ਖਰਚ ਹੋ ਜਾਣਗੇ। ਤੂੰ ਘੱਟੋ-ਘੱਟ ਮੋਬਾਈਲ ਲੈ ਕੇ ਆ, ਤੇਰੀ ਮੁਸ਼ਕਲ ਘੱਟ ਹੋ ਜਾਵੇਗੀ। ਮੈਂ ਕੁਝ ਦੇਰ ਤੱਕ ਸੋਚਦਾ ਰਿਹਾ ਤੇ ਫਿਰ ਫੈਸਲਾ ਕੀਤਾ, ਮੈਂ ਪੈਸੇ ਰੱਖ ਹੀ ਲੈਨਾਂ। ਜੇ ਮੈਂ ਪਾਸ ਹੋ ਗਿਆ ਤਾਂ ਮਾਂ ਨੂੰ ਹੌਲੀ-ਹੌਲੀ ਕਰਕੇ ਵਾਪਸ ਕਰ ਦਿਆਂਗਾ। ਇਹੀ ਸੋਚ ਕੇ ਮੈਂ ਮੋਬਾਈਲ ਲੈਣ ਲਈ ਦੁਕਾਨ 'ਤੇ ਚਲਾ ਗਿਆ। ਮੈਨੂੰ ਇੱਕ ਵਧੀਆ ਫੋਨ ਮਿਲ ਗਿਆ। ਥੋੜ੍ਹਾ ਸਸਤਾ ਸੀ, ਪਰ ਉਹ ਮੇਰੇ ਕੰਮ ਦਾ ਸੀ। ਮੈਂ ਗੁਆਂਢੀਆਂ ਤੋਂ ਵਾਈ-ਫਾਈ ਦਾ ਪਾਸਵਰਡ ਲਿਆ ਤੇ ਆਪਣਾ ਕਮਰਾ ਬੰਦ ਕਰਕੇ ਪੜ੍ਹਾਈ ਵਿੱਚ ਲੱਗ ਗਿਆ। ਮੇਰੇ ਕੋਲ ਸਿਰਫ਼ ਇੱਕ ਮਹੀਨਾ ਸੀ। ਇਸ ਇੱਕ ਮਹੀਨੇ ਵਿੱਚ ਮੈਂ ਬਹੁਤ ਕੁਝ ਬਦਲਣਾ ਸੀ। ਸਮਾਂ ਲੰਘਿਆ, ਮੇਰੇ ਪੇਪਰਾਂ ਦੇ ਦਿਨ ਆ ਗਏ। ਮੇਰੀ ਮਾਂ ਨੇ ਮੇਰੀ ਬਹੁਤ ਮਦਦ ਕੀਤੀ ਸੀ, ਜਿਸ ਲਈ ਮੈਂ ਉਹਨਾਂ ਦਾ ਸ਼ਬਦਾਂ ਵਿੱਚ ਧੰਨਵਾਦ ਨਹੀਂ ਕਰ ਸਕਦਾ ਸੀ। ਉਹਨਾਂ ਦੇ ਕਾਰਨ ਮੇਰੀਆਂ ਕਈ ਸਮੱਸਿਆਵਾਂ ਹੱਲ ਹੋ ਗਈਆਂ ਸੀ। ਜੋ ਵੀ ਸਮਝ ਨਾ ਆਉਂਦਾ, ਮੋਬਾਈਲ ਦੀ ਮਦਦ ਤੋਂ ਸਮਝ ਲੈਂਦਾ। ਅੱਜ ਮੇਰੇ ਪੇਪਰ ਸੀ। ਦਿਲ ਦੀ ਧੜਕਣ ਤੇਜ਼ ਧੜਕ ਰਹੀ ਸੀ। ਮਾਂ ਨੂੰ ਮਿਲ ਕੇ ਮੈਂ ਪੇਪਰ ਦੇਣ ਚਲਾ ਗਿਆ। ਮੈਂ ਉਸ ਸੈਂਟਰ ਵਿੱਚ ਪਹੁੰਚਿਆ। ਮੇਰੇ ਦੋਸਤ ਵੀ ਉੱਥੇ ਬੈਠੇ ਹੋਏ ਸੀ, ਪਰ ਜਿਹੜੀ ਕਲਾਸ ਵਿੱਚ ਮੈਂ ਬੈਠਾ ਸੀ, ਉੱਥੇ ਮੇਰਾ ਕੋਈ ਦੋਸਤ ਨਹੀਂ ਸੀ। ਮਾਰਕ ਸ਼ੀਟ ਸਾਰਿਆਂ ਦੇ ਅੱਗੇ ਰੱਖ ਦਿੱਤੀ। ਮੈਂ ਰੱਬ ਦਾ ਨਾਂ ਲਿਆ ਤੇ ਪੇਪਰ ਕਰਨਾ ਸ਼ੁਰੂ ਕਰ ਦਿੱਤਾ। ਪੂਰੇ 3 ਘੰਟੇ ਤੱਕ ਮੈਂ ਸਿਰ ਨਾ ਚੁੱਕਿਆ। 3 ਘੰਟੇ ਦੇ ਬਾਅਦ ਮੇਰੀ ਦੁਨੀਆ ਹੀ ਬਦਲ ਗਈ, ਕਿਉਂਕਿ ਮੈਂ ਪੇਪਰ ਬਹੁਤ ਵਧੀਆ ਕੀਤਾ ਸੀ। ਸਮਾਂ ਤੇਜ਼ੀ ਨਾਲ ਲੰਘਦਾ ਗਿਆ। ਹਰ ਰੋਜ਼ ਦੀ ਤਰ੍ਹਾਂ ਮੈਂ ਅਮਰੂਦ ਵੇਚ ਕੇ ਘਰ ਆ ਰਿਹਾ ਸੀ ਤਾਂ ਮੈਨੂੰ ਦੂਰੋਂ ਆਪਣੇ ਘਰ ਅੱਗੇ ਭੀੜ ਦਿਖਾਈ ਦਿੱਤੀ। ਮੈਂ ਘਬਰਾ ਗਿਆ ਕਿ ਭੀੜ ਕਿਸ ਗੱਲ ਦੀ ਹੈ। ਜਦੋਂ ਮੈਂ ਧਿਆਨ ਨਾਲ ਦੇਖਿਆ ਤਾਂ ਮੇਰੇ ਹੋਸ਼ ਉੱਡ ਗਏ। ਉੱਥੇ ਕੈਮਰੇ ਵਾਲੇ ਵੀ ਖੜ੍ਹੇ ਸੀ, ਨਾਲ ਹੀ ਪੁਲਿਸ ਵੀ ਸੀ। ਮੈਂ ਜਿਵੇਂ ਅੱਗੇ ਗਿਆ ਤਾਂ ਮੇਰਾ ਬਾਪੂ ਉਸ ਭੀੜ ਨੂੰ ਚੀਰਦਾ ਹੋਇਆ ਮੇਰੇ ਕੋਲ ਆਇਆ ਤੇ ਬਿਨਾਂ ਕੁਝ ਕਹੇ ਮੈਨੂੰ ਆਪਣੇ ਗਲ ਨਾਲ ਲਾ ਲਿਆ। ਮੈਂ ਹੈਰਾਨ ਸੀ ਤੇ ਮੈਨੂੰ ਯਕੀਨ ਵੀ ਨਹੀਂ ਸੀ ਹੋ ਰਿਹਾ ਕਿ ਬਾਪੂ ਨੇ ਮੈਨੂੰ ਪਹਿਲੀ ਵਾਰ ਅੱਜ ਗਲ ਨਾਲ ਲਾਇਆ। ਉਹ ਮੇਰੇ ਸਾਹਮਣੇ ਹੱਥ ਜੋੜਦੇ ਹੋਏ ਕਹਿਣ ਲੱਗੇ, ਮੈਨੂੰ ਮਾਫ਼ ਕਰ ਦੇ, ਮੈਂ ਤੇਰੇ ਜਜ਼ਬਾਤ ਨਹੀਂ ਸਮਝੇ, ਤੇਰੀ ਮਿਹਨਤ ਨਹੀਂ ਦੇਖੀ, ਪਰ ਅੱਜ ਤੇਰੀ ਖਾਮੋਸ਼ ਮਿਹਨਤ ਨੇ ਪੂਰੇ ਸ਼ਹਿਰ ਵਿੱਚ ਮੇਰਾ ਤੇ ਤੇਰਾ ਨਾਮ ਰੌਸ਼ਨ ਕਰ ਦਿੱਤਾ ਹੈ। ਤੂੰ ਪੇਪਰਾਂ ਵਿੱਚੋਂ ਪਹਿਲੇ ਰੈਂਕ 'ਤੇ ਪਾਸ ਹੋਇਆ।
ਮੈਂ ਬਹੁਤ ਹੈਰਾਨ ਰਹਿ ਗਿਆ। ਇਹ ਕਿਸੇ ਚਮਤਕਾਰ ਤੋਂ ਘੱਟ ਨਹੀਂ ਸੀ। ਬਾਪੂ ਕਹਿੰਦੇ ਸਾਰੇ ਪੱਤਰਕਾਰ ਮੇਰੇ ਵੱਲ ਆ ਗਏ। ਪੁਲਿਸ ਨੇ ਮੈਨੂੰ ਘੇਰ ਲਿਆ। ਕੋਈ ਸਵਾਲ ਪੁੱਛ ਰਿਹਾ ਸੀ, ਕੋਈ ਕੈਮਰਾ ਅੱਗੇ ਕਰ ਰਿਹਾ ਸੀ। ਮੈਂ ਤਾਂ ਜਿਵੇਂ ਪੱਥਰ ਬਣ ਗਿਆ ਸੀ। ਮੇਰੀ ਸਮਝ ਵਿੱਚ ਨਹੀਂ ਆ ਰਿਹਾ ਸੀ ਕਿ ਇਹ ਸਭ ਮੇਰੇ ਨਾਲ ਕੀ ਹੋ ਰਿਹਾ ਹੈ। ਮੈਨੂੰ ਆਪਣੀ ਕਿਸਮਤ 'ਤੇ ਯਕੀਨ ਨਹੀਂ ਹੋ ਰਿਹਾ ਸੀ। ਮੈਂ ਦੁਨੀਆ ਦੀ ਸਭ ਤੋਂ ਔਖੀ ਪੜ੍ਹਾਈ ਵਿੱਚੋਂ ਪਹਿਲਾ ਸਥਾਨ ਪ੍ਰਾਪਤ ਕੀਤਾ ਸੀ। ਇਹ ਕੋਈ ਛੋਟੀ ਗੱਲ ਨਹੀਂ ਸੀ। ਮੇਰੀ ਦੁਨੀਆ ਬਦਲ ਚੁੱਕੀ ਸੀ। ਕੁਝ ਦਿਨਾਂ ਬਾਅਦ ਮੈਨੂੰ ਟ੍ਰੇਨਿੰਗ ਲਈ ਭੇਜ ਦਿੱਤਾ ਗਿਆ। ਉਸ ਦੌਰਾਨ ਮੈਨੂੰ ਤਨਖਾਹ ਵੀ ਮਿਲਣ ਲੱਗੀ, ਜਿਹਦੇ ਵਿੱਚੋਂ ਮੈਂ ਕੁਝ ਪੈਸੇ ਆਪਣੇ ਮਾਂ-ਪਿਓ ਨੂੰ ਭੇਜ ਦਿੰਦਾ। ਮੈਨੂੰ ਪਤਾ ਸੀ ਹੁਣ ਸਾਡੇ ਘਰ ਦੇ ਹਾਲਾਤ ਬਦਲ ਜਾਣਗੇ, ਪਰ ਮੇਰੇ ਦਿਲ ਵਿੱਚ ਇੱਕ ਸਵਾਲ ਰਹਿ ਗਿਆ ਸੀ, ਬਾਪੂ ਨੇ ਮੇਰੇ ਸਾਹਮਣੇ ਹੱਥ ਕਿਉਂ ਜੋੜੇ? ਇਸ ਗੱਲ ਨਾਲ ਮੇਰਾ ਦਿਲ ਹਮੇਸ਼ਾ ਹੀ ਉਦਾਸ ਰਹਿੰਦਾ। ਇੱਕ ਚੰਗੀ ਟ੍ਰੇਨਿੰਗ ਤੋਂ ਬਾਅਦ ਮੈਨੂੰ ਇੱਕ ਮੌਕਾ ਮਿਲਿਆ। ਮੇਰੀ ਜ਼ਿੰਦਗੀ ਹੌਲੀ-ਹੌਲੀ ਵਧੀਆ ਲੰਘਣ ਲੱਗੀ। ਮੈਂ ਆਪਣੀ ਮਾਂ ਤੋਂ ਲਏ ਪੈਸੇ ਵਾਪਸ ਕਰ ਦਿੱਤੇ ਤੇ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ, ਕਿਉਂਕਿ ਜੇ ਉਹ 2500 ਰੁਪਏ ਮੈਨੂੰ ਨਾ ਮਿਲੇ ਹੁੰਦੇ ਤਾਂ ਮੇਰੇ ਲਈ ਪਹਿਲੀ ਪੁਜ਼ੀਸ਼ਨ ਹਾਸਲ ਕਰਨਾ ਬਹੁਤ ਔਖਾ ਸੀ। ਜ਼ਿੰਦਗੀ ਵਿੱਚ ਇਨਸਾਨ ਦੇ ਸਾਹਮਣੇ ਕਈ ਦੁੱਖ ਆਉਂਦੇ ਨੇ ਤੇ ਇੰਨਾ ਜ਼ਿਆਦਾ ਆਉਂਦੇ ਨੇ ਕਿ ਕਈ ਵਾਰ ਉਹ ਅੰਦਰੋਂ ਟੁੱਟ ਵੀ ਸਕਦਾ, ਪਰ ਇੱਕ ਛੋਟੀ ਜਿਹੀ ਉਮੀਦ ਤੁਹਾਨੂੰ ਬਹੁਤ ਉਚਾਈ ਤੱਕ ਪਹੁੰਚਾ ਸਕਦੀ ਹੈ। ਇਹ ਤੁਹਾਡੇ 'ਤੇ ਨਿਰਭਰ ਕਰਦਾ ਕਿ ਤੁਸੀਂ ਆਪਣੀ ਉਸ ਛੋਟੀ ਜਿਹੀ ਉਮੀਦ ਨੂੰ ਜਿੰਦਾ ਰੱਖਣਾ, ਕਿਉਂਕਿ ਜਦੋਂ ਤੁਹਾਡੀ ਉਮੀਦ ਮਰ ਜਾਂਦੀ ਹੈ ਤਾਂ ਤੁਸੀਂ ਵੀ ਅੰਦਰੋਂ ਟੁੱਟਣ ਲੱਗਦੇ ਹੋ। ਮੇਰੇ ਛੋਟੇ ਭੈਣ ਭਰਾ ਹੁਣ ਚੰਗੇ ਸਕੂਲ ਵਿੱਚ ਪੜ੍ਹ ਰਹੇ ਸੀ। ਮੈਂ ਆਪਣੇ ਦਮ 'ਤੇ ਆਪਣੇ ਪਿਓ ਨੂੰ ਕਿਰਾਏ 'ਤੇ ਇੱਕ ਦੁਕਾਨ ਲੈ ਕੇ ਦਿੱਤੀ। ਮੰਮੀ ਦੀ ਵੀ ਇੱਛਾ ਹੈ ਕਿ ਉਹ ਕੋਈ ਕੰਮ ਸ਼ੁਰੂ ਕਰੇ, ਪਰ ਫਿਲਹਾਲ ਮੈਂ ਉਹਨਾਂ ਨੂੰ ਰੈਸਟ ਦੇਣਾ ਚਾਹੁੰਦਾ ਹਾਂ, ਕਿਉਂਕਿ ਮੇਰੀ ਮਾਂ ਨੇ ਗਰੀਬੀ ਵਿੱਚ ਬਹੁਤ ਔਖੇ ਦਿਨ ਦੇਖੇ ਨੇ। ਉਹਨਾਂ ਦਿਨਾਂ ਵਿੱਚ ਉਸਨੇ ਬਹੁਤ ਮਿਹਨਤ ਕੀਤੀ ਹੈ। ਤੇ ਮੈਂ ਸਾਰਿਆਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਹਾਂ, ਜ਼ਿੰਦਗੀ ਵਿੱਚ ਚਾਹੇ ਕਿੰਨੀਆਂ ਵੀ ਮੁਸ਼ਕਲਾਂ ਕਿਉਂ ਨਾ ਆਉਣ, ਮਾਂ-ਪਿਓ ਚਾਹੇ ਕਦੇ-ਕਦੇ ਗੁੱਸੇ ਹੀ ਕਿਉਂ ਨਾ ਹੋਣ ਲੱਗ ਜਾਣ, ਉਹਨਾਂ ਨਾਲ ਕਦੇ ਨਾਰਾਜ਼ ਨਾ ਹੋਣਾ। ਉਹਨਾਂ ਦਾ ਸਾਥ ਹੀ ਸਾਡੀ ਜ਼ਿੰਦਗੀ ਦੀ ਸਭ ਤੋਂ ਵੱਡੀ ਤਾਕਤ ਹੁੰਦਾ ਆ। ਉਹ ਹਰ ਇਨਸਾਨ ਦੇ ਲਈ ਸਭ ਤੋਂ ਅਨਮੋਲ ਹੁੰਦੇ ਨੇ। ਜਨਮ ਤੋਂ ਲੈ ਕੇ ਜ਼ਿੰਦਗੀ ਦੇ ਅੰਤ ਤੱਕ ਇਨਸਾਨ ਦੀ ਪਰਵਰਿਸ਼ ਵਿੱਚ ਮਾਂ-ਪਿਓ ਦੀ ਸਭ ਤੋਂ ਵੱਡੀ ਭੂਮਿਕਾ ਸਪੱਸ਼ਟ ਰੂਪ ਵਿੱਚ ਦਿਖਾਈ ਦਿੰਦੀ ਹੈ। ਜਿਵੇਂ ਕਿਸੇ ਦਰੱਖਤ ਦੀ ਦੇਖਭਾਲ ਵਿੱਚ ਮਾਲੀ ਦੀ, ਉਸੇ ਤਰ੍ਹਾਂ ਇਨਸਾਨ ਦੀ ਪਰਵਰਿਸ਼ ਵਿੱਚ ਮਾਂ-ਪਿਓ ਦੀ ਮਿਹਨਤ ਤੇ ਸੰਸਕਾਰ ਝਲਕਦੇ ਨੇ। ਇਹ ਕਹਾਣੀ ਸਾਨੂੰ ਇਹੀ ਸਿੱਖਿਆ ਦਿੰਦੀ ਹੈ ਕਿ ਮਾਂ-ਪਿਓ ਸਾਡੀ ਜ਼ਿੰਦਗੀ ਦੀ ਸਭ ਤੋਂ ਵੱਡੀ ਪੂੰਜੀ ਹੁੰਦੇ ਨੇ। ਉਹਨਾਂ ਦੀ ਮਿਹਨਤ, ਤਿਆਗ ਤੇ ਸੰਸਕਾਰ ਆਪਾਂ ਨੂੰ ਚੰਗਾ ਬੰਦਾ ਬਣਾਉਂਦੇ ਨੇ। ਸਾਨੂੰ ਉਹਨਾਂ ਦੇ ਪ੍ਰਤੀ ਹਮੇਸ਼ਾ ਪਿਆਰ ਤੇ ਸਤਿਕਾਰ ਦੀ ਭਾਵਨਾ ਰੱਖਣੀ ਚਾਹੀਦੀ ਹੈ, ਕਿਉਂਕਿ ਉਹਨਾਂ ਦਾ ਸਾਥ ਹੀ ਸਾਡੇ ਲਈ ਸਭ ਤੋਂ ਵੱਡੀ ਤਾਕਤ ਹੈ ਤੇ ਸ਼ਾਂਤੀ ਦਾ ਸਰੋਤ ਹੁੰਦਾ ਹੈ। ਧੰਨਵਾਦ ਜੀ।